ਅਮ, ਜੋ ਲਾਹੌਰ ਦੇ ਆਲੇ ਦੁਆਲੇ ਉਹਨੇ ਦੇਖਿਆ ਵੀ ਇੱਥੇ ਤਾਂ ਐਜੂਕੇਸ਼ਨ ਬਹੁਤ ਆ।
ਹਾਂਜੀ।
ਇੱਕ ਪਿੰਡ ਸੀ ਚੂੜ ਚੱਕ ਇੱਥੇ ਪਾਕਿਸਤਾਨ ਦੇ ਵਿੱਚ।
ਹਾਂਜੀ।
ਜਦੋਂ ਉਹਨੇ ਦੇਖਿਆ ਵੀ ਤੇ ਸੌ ਪਰਸੈਂਟ ਲੋਕ ਪੜ੍ਹੇ ਆ, ਲਿਟਰੇਸੀ ਸੌ ਪਰਸੈਂਟ ਆ, ਅੰਗਰੇਜ਼ਾਂ ਦੇ ਮਨ ਵਿੱਚ ਆਇਆ ਵੀ ਕਿਉਂ ਨਾ ਇਹਨਾਂ ਦੀ ਪਹਿਲਾਂ ਐਜੂਕੇਸ਼ਨ ਸਿਸਟਮ ਨੂੰ ਤਹਿਸ ਨਹਿਸ ਕੀਤਾ ਜਾਵੇ। ਉਹਨਾਂ ਨੇ ਕੀਤਾ, ਕਾਇਦੇ ਇਕੱਠੇ ਕੀਤੇ, ਉਹਨਾਂ ਨੂੰ ਅੱਗ ਲਾਈ, ਲੋਕਾਂ ਨੂੰ ਪੈਸੇ ਦਿੱਤੇ ਵੀ ਇੱਕ ਇੱਕ ਕਾਇਦੇ ਦੀ ਕੀਮਤ ਦਿੱਤੀ, ਜਾਣੀ ਕੋਲੈਪਸ ਕਰਤਾ ਐਜੂਕੇਸ਼ਨ। ਮੈਂ ਵੀਹ ਸੌ ਤੇਈ ਦੇ ਵਿੱਚ ਸ਼੍ਰੀ ਨਨਕਾਣਾ ਸਾਹਿਬ ਮੱਥਾ ਟੇਕਣ ਗਿਆ ਸੀ।
ਅੱਛਾ।
ਸਾਡਾ ਜਿਹੜਾ ਪਿੰਡ ਆ ਨਾ ਦੀ ਚੱਕ ਨੰਬਰ ਸੱਤ, ਚੱਕ ਨੰਬਰ ਇੱਕ ਸੌ ਉਨਾਸੀ, ਇਹ ਪੰਦਰਾਂ ਕਿਲੋਮੀਟਰ ਆ ਸ਼੍ਰੀ ਨਨਕਾਣਾ ਸਾਹਿਬ ਤੋਂ ਦੱਖਣ ਪੱਛਮ ਦੇ ਵਿੱਚ।
ਹਾਂਜੀ।
ਤੇ ਜਿਹੜਾ ਸਕੂਲ ਆ ਇਹ ਦੀ ਚੱਕ ਨੰਬਰ ਸੱਤ, ਇਹ ਤੇਰਾਂ ਕਿਲੋਮੀਟਰ ਆ।
ਠੀਕ ਹੈ। ਅੱਛਾ ਜੀ।
ਤੇ ਮੇਰੇ ਵਾਕਫ ਸੀਗੇ ਅਹਿਮਦ ਰਜ਼ਾ, ਪੰਜਾਬੀ ਟੀਵੀ।
ਮੈਂ Paramjit Singh Bhangu, Shivalik T V channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਵੇਗਾ ਪ੍ਰੋਡਕਸ਼ਨ ਸਟੂਡੀਓ ਕੈਲਗਰੀ ਵਿਖੇ। ਅਸੀਂ ਆਪਣੇ ਪ੍ਰੋਗਰਾਮ ਗੱਲਬਾਤ ਵਿਸ਼ੇਸ਼ ਮੁਲਾਕਾਤ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਰਹਿੰਦੇ ਹਾਂ। ਅੱਜ ਇਸੇ ਪ੍ਰੋਗਰਾਮ ਦੇ ਤਹਿਤ ਸਾਡੇ ਨਾਲ ਸ਼ਾਮਲ ਰਹਿਣਗੇ ਮਾਸਟਰ ਗੁਰਮੀਤ ਸਿੰਘ ਜੀ ਤੰਬੜ। ਗੱਲਬਾਤ ਦੇ ਵਿੱਚ ਮੈਡਮ ਨਵਜੋਤ ਕੌਰ ਵੀ ਸਾਡੇ ਨਾਲ ਸ਼ਾਮਲ ਰਹਿਣਗੇ। ਮਾਸਟਰ ਗੁਰਮੀਤ ਸਿੰਘ ਜੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਇਹਨਾਂ ਨੇ ਇੱਕ ਅੱਗੇ ਕਿਤਾਬ ਲਿਖੀ ਹੈ ਰਾਵੀ ਦੇ ਆਰ ਪਾਰ, ਪੰਜਾਬੀ ਸਾਹਿਤ ਦੀ ਝੋਲੀ ਪਾਈ। ਦੂਜੀ ਕਿਤਾਬ ਇਹਨਾਂ ਦੀ ਲਕੀਰਾਂ ਦੀਆਂ ਤਸਵੀਰਾਂ ਛਪਾਈ ਅਧੀਨ ਆ। ਕੈਲਗਰੀ ਦੇ ਵਿੱਚ ਇਹ ਵੱਖ-ਵੱਖ ਸਾਹਿਤਕ ਸਭਾਵਾਂ ਦੇ ਵਿੱਚ ਵੀ ਹਿੱਸਾ ਲੈਂਦੇ ਨੇ, ਜਿੱਥੇ ਇਹ ਆਪਣੀਆਂ ਲਿਖੀਆਂ ਕਵਿਤਾਵਾਂ ਜਿਹੜੀਆਂ ਉਹ ਸਾਰਿਆਂ ਨਾਲ ਸਾਂਝੀਆਂ ਕਰਦੇ ਆ। ਤੇ ਅੱਜ ਸਾਡੇ ਨਾਲ ਸ਼ਾਮਲ ਨੇ, ਕਰਦੇ ਆ ਗੱਲਬਾਤ। ਪਹਿਲੋਂ ਇਹਨਾਂ ਦਾ ਕਰ ਲੈਂਦੇ ਹਾਂ ਸਵਾਗਤ ਤੇ ਫਿਰ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਜੀ ਮਾਸਟਰ ਜੀ।
ਸਤਿ ਸ੍ਰੀ ਅਕਾਲ ਜੀ ਭੰਗੂ ਸਾਹਿਬ। ਆਪ ਜੀ ਜਿਹੜਾ ਸ਼ਿਵਾਲਿਕ ਟੀਵੀ ਉੱਤੇ ਤੁਹਾਡਾ ਅਤੇ ਤੁਹਾਡੇ ਸਾਰੇ ਜੋ ਟੀਮ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ, ਅਦਾਵਰਸ, ਨਮਸਕਾਰ, good morning sir.
Shivalik T V channel ਤੇ ਮਾਸਟਰ ਜੀ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ। ਸ਼ਿਵਾਲਿਕ ਟੀਵੀ ਉੱਤੇ ਤੁਸੀਂ ਥੋੜ੍ਹਾ ਇੱਥੇ ਕੈਲਗਰੀ ਦੇ ਵਿੱਚ ਵੱਖ-ਵੱਖ ਸਭਾਵਾਂ ਵਿੱਚ ਜਾ ਕੇ ਪੰਜਾਬੀ ਦੇ ਜਿਹੜੇ ਪ੍ਰੋਗਰਾਮ ਹੁੰਦੇ ਉਹਨਾਂ ਨੂੰ ਪ੍ਰਮੋਟ ਕਰਦੇ ਹੋ ਅਤੇ ਇਹਨਾਂ ਦੀਆਂ ਸਮੱਸਿਆਵਾਂ ਜਾਂ ਇਹਨਾਂ ਦੇ ਜਿਹੜੇ ਸਾਹਿਤਕ ਪ੍ਰੋਗਰਾਮ ਆ ਉਹ ਸਾਡੇ ਸਰੋਤਿਆਂ ਤਾਈਂ ਪਹੁੰਚਾਉਂਦੇ ਹੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਵੀ ਤੁਸੀਂ ਆਪਣੇ ਪਿਛੋਕੜ ਬਾਰੇ ਕਿਹੜੇ ਪਿੰਡ, ਕਿਹੜੇ ਜ਼ਿਲ੍ਹੇ ਦੇ ਵਿੱਚ ਪੰਜਾਬ ਚੋਂ ਤੁਸੀਂ ਰਹਿਣ ਵਾਲੇ ਹੋ, ਤੇ ਉੱਥੇ ਕਿਹੜੇ ਜੌਬ ਕਰਦੇ ਰਹੇ ਹੋ ਤੇ ਆਪਣੇ ਪਰਿਵਾਰ ਬਾਰੇ ਇਹ ਸੰਖੇਪ ਜਿਹੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿਓ। ਤੁਸੀਂ ਜੌਬ ਵੀ ਕਰਦੇ ਰਹੇ ਹੋ, ਕਿਹੜੇ ਮਹਿਕਮੇ 'ਚ ਕੀਤੀ ਆ, ਤੇ ਤੁਹਾਨੂੰ ਆਪਣੇ ਪਰਿਵਾਰ ਬਾਰੇ ਵੀ ਸੰਖੇਪ ਜਿਹੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿਓ।
ਹਾਂਜੀ ਭਗਵੰਤ ਸਾਹਿਬ, ਮੇਰਾ ਜਿਹੜਾ ਪਿੰਡ ਹੈ ਇਹ ਨੰਦਾ ਚੌਰ, ਤਹਿਸੀਲ ਤੇ ਜ਼ਿਲ੍ਹਾ ਹੁਸ਼ਿਆਰਪੁਰ ਆ।
ਹਾਂਜੀ, ਠੀਕ ਹੈ ਜੀ।
ਤੇ ਮੇਰੇ ਮਾਤਾ ਪਿਤਾ ਪਾਰਟੀਸ਼ਨ ਤੋਂ ਬਾਅਦ ਉੱਨੀ ਸੌ ਸੰਤਾਲੀ ਦੇ ਵਿੱਚ ਇਸ ਪਿੰਡ ਵਿੱਚ ਨੰਦਾ ਚੌਰ ਵਿਖੇ ਆਏ।
ਹਾਂਜੀ,
ਉਹ ਮੇਰਾ ਜਨਮ ਜਿਹੜਾ ਹੈ ਉੱਨੀ ਸੌ ਬਵੰਜਾ ਦੇ ਵਿੱਚ ਇਸੇ ਪਿੰਡ ਵਿੱਚ ਹੋਇਆ। ਇਹ ਮੈਡਮ ਜੀ ਵੀ ਉਸੇ ਪਿੰਡ ਦੇ, ਸਾਡੇ ਪਿੰਡ ਦੇ ਲਾਗੇ ਦੇ ਆ, ਜਰਦੀਆਲ ਪਿੰਡ ਆ ਇਹਨਾਂ ਦਾ।
ਠੀਕ ਹੈ ਜੀ। ਅੱਛਾ ਜੀ।
ਔਰ ਮੈਂ ਆਪਣੀ ਮੁੱਢਲੀ ਵਿੱਦਿਆ ਜਿਹੜੀ ਹੈ ਗੌਰਮੈਂਟ ਹਾਈ ਸਕੂਲ ਨੰਦਾ ਚੌਰ ਤੋਂ ਪ੍ਰਾਪਤ ਕੀਤੀ ਅਤੇ ਮੈਂ ਆਪਣਾ ਜਿਹੜੀ ਡਿਗਰੀ ਹੈ ਇਹ ਗੌਰਮੈਂਟ ਕਾਲਜ ਟਾਂਡਾ ਉੜਮੁੜ ਤੋਂ ਕੀਤੀ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਕੀਤੀ ਅਤੇ ਐਮ ਈ ਟੀ ਕਾਲਜ ਸੋਪੁਰ ਤੋਂ ਮੈਂ ਬੀ ਐਡ ਕੀਤੀ।
ਹਾਂਜੀ ਹਾਂਜੀ,
ਉਸ ਤੋਂ ਬਾਅਦ ਮੈਂ ਕ- ਚਾਰ ਕੁ ਸਾਲ ਮੈਂ ਦੀ ਚੱਕ ਨੰਬਰ ਸੱਤ ਸੈਣੀਬਾਰ ਹਾਈ ਸਕੂਲ ਵਿੱਚ ਪੜ੍ਹਾਇਆ ਅਤੇ ਉੱਨੀ ਸੌ ਇਕਿਆਸੀ ਦੇ ਵਿੱਚ ਮੈਂ ਗੌਰਮੈਂਟ ਸਰਵਿਸ ਵਿੱਚ ਐਜ਼ ਏ ਮਾਸਟਰ ਜਿਹੜਾ ਆ ਉਹ ਸੇਵਾ ਕੀਤੀ ਆ। ਔਰ ਮੈਂ ਤਕਰੀਬਨ ਸਾਢੇ ਕੁ ਤੇਤੀ ਸਾਲ ਟੋਟਲ ਸੇਵਾ ਕੀਤੀ, ਉਨੱਤੀ ਕੁ ਸਾਲ ਮੈਂ ਗੌਰਮੈਂਟ ਸਰਵਿਸ ਦੇ ਵਿੱਚ ਪੜ੍ਹਾਇਆ ਹੈਗਾ ਜੀ।
ਠੀਕ ਹੈ ਜੀ। ਇਹ ਤੁਹਾਡਾ ਮਾਸਟਰ ਜੀ ਇਹ ਕੈਨੇਡਾ ਆਉਣ ਦਾ ਸਬੱਬ ਜਿਹੜਾ ਉਹ ਕਿਵੇਂ ਬਣਿਆ?
ਹਾਂ, ਕੈਨੇਡਾ ਮੈਂ ਇਸ ਕਰਕੇ ਆਇਆ ਕਿ ਮੇਰਾ ਲੜਕਾ ਡਾਕਟਰ ਅਮਰਪ੍ਰੀਤ ਸਿੰਘ, ਇਹਨੂੰ ਮੈਂ ਬੀਐਡ ਕਰਾਈ, ਆਪਣੇ ਬੀਡੀਐਸ ਕਰਾਈ ਇਹਨਾਂ ਨੂੰ, ਇਹ ਡਾਕਟਰ ਬਣਿਆ।
ਹਾਂਜੀ ਹਾਂਜੀ।
ਇਹ ਮੈਨੂੰ ਕਹਿੰਦਾ ਕਿ ਮੇਰੇ ਨਾਲ ਦੇ ਜਿਹੜੇ ਕਲਾਸਮੇਟ ਆ ਉਹ ਕੈਨੇਡਾ ਚਲ ਗਏ। ਮੈਂ ਕਿਹਾ ਨਹੀਂ, ਤੂੰ ਇੱਥੇ ਹਸਪੀਟਲ ਖੋਲ੍ਹ ਲਾ।
ਹਾਂਜੀ।
ਪਰ ਉਹ ਮੰਨਿਆ ਨਹੀਂ। ਉਹ ਇੱਥੇ ਆ ਕੇ ਉਹਨੇ ਪੇਪਰ ਦਿੱਤਾ, ਪਾਸ ਹੋ ਗਿਆ। ਦੂਜਾ ਪੇਪਰ ਦਿੱਤਾ, ਫੇਰ ਪਾਸ ਹੋ ਗਿਆ। ਫਿਰ ਉਹ ਹੌਲੀ ਹੌਲੀ ਇੱਥੇ ਇੱਕ ਬਿਜ਼ਨਸ ਦੇ ਵਿੱਚ ਪੈ ਗਿਆ ਔਰ ਇਹਦਾ ਜਿਹੜਾ ਲਗਾਵ ਸੀ ਇਹ ਡਾਕਟਰੀ ਵੱਲੋਂ ਹਟ ਕੇ ਬਿਜ਼ਨਸ ਵਿੱਚ ਚੱਲ ਪਿਆ।
ਅੱਛਾ ਜੀ।
ਹੁਣ ਇਹਨੇ ਜੀ ਸਕੇਅਰ ਕੰਪਨੀ, ਜੀ ਸਕੇਅਰ ਬਿਲਡਰਸ ਕੰਪਨੀ ਕੈਲਗਰੀ ਵਿੱਚ ਬਣਾਈ ਆ ਔਰ ਹੁਣ ਇਹਦੀਆਂ ਦੋ ਕੰਪਨੀਆਂ, ਜੀ ਸਕੇਅਰ ਬਿਲਡਰਸ ਐਂਡ ਜੀ ਸਕੇਅਰ ਕੌਸਟ, ਇਹ ਦੋ ਕੰਪਨੀਆਂ ਆ ਔਰ ਵਧੀਆ ਠੀਕ ਕੰਮ ਚੱਲਦਾ, ਠੀਕ ਆ। ਤੇ ਮੈਂ ਵੀਹ ਸੌ ਸਤਾਰਾਂ ਦੇ ਵਿੱਚ, ਮੈਂ ਵੀਹ ਸੌ ਦਸ ਵਿੱਚ ਰਿਟਾਇਰ ਹੋਇਆ।
ਹਾਂਜੀ।
ਵੀਹ ਸੌ ਸਤਾਰਾਂ ਦੇ ਵਿੱਚ ਮੈਂ ਇਸ ਲੜਕੇ ਆਪਣੇ ਕੋਲ ਆਇਆ ਅਤੇ ਮੈਂ ਤਿੰਨ ਕੁ ਮਹੀਨੇ ਰਹਿ ਕੇ ਚਲਾ ਗਿਆ। ਉਸ ਤੋਂ ਬਾਅਦ ਇਹਨੇ ਕੰਪਨੀ ਬਣਾ ਲਈ।
ਅੱਛਾ ਜੀ।
ਮੇਰੇ ਪਿਤਾ ਜੀ ਦੀ ਵੀਹ ਸੌ ਸਤਾਰਾਂ ਵਿੱਚ ਡੈਥ ਹੋ ਗਈ ਤੇ ਮੈਂ ਉਸ ਤੋਂ ਬਾਅਦ ਫਿਰ ਇੱਥੇ ਚਾਹੇ ਪੰਜ ਚਾਰ ਮਹੀਨੇ ਇੱਥੇ ਰਹਿ ਲੈਣਾ, ਪੰਜ ਚਾਰ ਮਹੀਨੇ ਮੈਂ ਇੰਡੀਆ ਚਲ ਜਾਣਾ, ਜਾਣੀ ਸਰਦੀਆਂ ਇੱਥੇ ਰਹਿਣਾ ਤੇ ਗਰਮੀਆਂ ਇੱਥੇ ਰਹਿਣਾ, ਸਰਦੀਆਂ ਮੈਂ ਪੰਜਾਬ ਦੇ ਵਿੱਚ ਆਪਣੇ ਰਹਿਣਾ।
ਹਾਂਜੀ। ਹਾਂਜੀ।
ਉੱਥੇ ਮੈਂ ਸਕੂਲਾਂ ਦੀ ਵੀ ਦੇਖਭਾਲ ਕਰਦਾ, ਮੈਂ ਆਪਣੇ ਕੰਮ ਦੀ ਵੀ ਦੇਖਭਾਲ ਕਰਦਾ।
ਤੁਸੀਂ ਪਹਿਲੀ ਵਾਰੀ ਕੈਨੇਡਾ ਕਦੋਂ ਆਏ ਸੀ?
ਮੈਂ ਵੀਹ ਸੌ ਸਤਾਰਾਂ ਵਿੱਚ ਪਹਿਲੀ ਵਾਰ ਕੈਨੇਡਾ ਆਇਆ।
ਠੀਕ ਹੈ ਜੀ।
ਤੇ ਤੁਸੀਂ ਜਿਹੜੀ ਕਿਤਾਬ ਲਿਖੀ ਹੈ ਜੀ ਰਾਵੀ ਦੇ ਆਰ ਪਾਰ, ਉਹਦੇ ਵਿੱਚ ਮੈਂ ਸੈਣੀਬਾਰ ਬਾਰੇ ਮਤਲਬ ਵਿੱਚੋਂ ਪੜ੍ਹਿਆ ਕਿਤਾਬ ਚੋਂ, ਉਹ ਸੈਣੀਬਾਰ ਦੇ ਵਿੱਚ ਕੀ ਕੁਝ ਹੁੰਦਾ ਰਿਹਾ ਉਹਦੇ ਬਾਰੇ ਸਾਨੂੰ ਖੁੱਲ੍ਹ ਕੇ ਮਤਲਬ ਦੱਸੋ ਵੀ ਉਹ ਸੈਣੀਬਾਰ ਕੀ ਸੀ।
ਹਾਂਜੀ ਹਾਂਜੀ। ਹਾਂ ਭੰਗੂ ਸਾਹਿਬ, ਜਿਸ ਤੋਂ ਇਹਦਾ ਥੋੜਾ ਜਿਹਾ ਮੈਂ ਬੈਕਗ੍ਰਾਉਂਡ ਦੱਸਦਾ ਇਤਿਹਾਸ ਦੀ, ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਪੰਜਾਬ ਦੇ ਵਿੱਚ, ਤੇ ਉਦੋਂ ਜਿਹੜੀ ਐਜੂਕੇਸ਼ਨ ਸੀ ਬਹੁਤ ਟੌਪ ਤੇ ਸੀ, ਤੇ ਜਾਣੀ ਯੂਰਪ ਦੇ ਲੋਕ ਵੀ ਇੱਥੇ ਪੜ੍ਹਨ ਆਉਂਦੇ ਸੀ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ।
ਔਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਹਰ ਪਿੰਡ ਦੇ ਵਿੱਚ ਇੱਕ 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 ਘਰ ਨੂੰ ਇੱਕ ਇੱਕ ਕਾਇਦਾ ਭੇਜਿਆ ਜਾਂਦਾ ਸੀ ਤਹਿਸੀਲਦਾਰ ਦੇ ਥਰੂ।
ਹਾਂਜੀ।
ਤਹਿਸੀਲਦਾਰ ਜਿਹੜਾ ਆ ਉਹ ਲੰਬੜਦਾਰ ਦੇ ਥਰੂ ਜਿਹੜਾ ਉਹ ਕਾਗਜ਼ ਆਪਣੇ ਕਾਇਦਾ ਭੇਜਦਾ ਸੀ, ਤਾਂ ਕਿ ਜੇ ਇਸਤਰੀ ਪੜ੍ਹੀ ਹੋਊਗੀ, ਪਰਿਵਾਰ ਪੜ੍ਹਿਆ ਹੋਊਗਾ ਔਰ ਲੋਕ ਜ਼ਿਆਦਾ ਐਜੂਕੇਟਡ ਹੋਣਗੇ।
ਠੀਕ ਹੈ।
ਪਰੰਤੂ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਸੁਰਗਵਾਸ ਹੋ ਗਏ ਤੇ ਅਠਾਰਾਂ ਸੌ ਉਣੰਜਾ ਦੇ ਵਿੱਚ ਅਨੈਕਸੇਸ਼ਨ ਆਫ ਪੰਜਾਬ ਹੋ ਜਾਂਦੀ, ਅੰਗਰੇਜ਼ਾਂ ਦਾ ਰਾਜ ਇੱਥੇ ਆ ਜਾਂਦਾ। ਅੰਗਰੇਜ਼ਾਂ ਨੇ ਜਦੋਂ ਆ ਕੇ ਦੇਖਿਆ ਇਸ ਇਲਾਕੇ ਦੇ ਵਿੱਚ ਜਾਂ ਜੋ ਲਾਹੌਰ ਦੇ ਆਲੇ ਦੁਆਲੇ, ਉਹਨੇ ਦੇਖਿਆ ਵੀ ਇੱਥੇ ਤਾਂ ਐਜੂਕੇਸ਼ਨ ਬਹੁਤ ਆ।
ਹਾਂਜੀ।
ਇੱਕ ਪਿੰਡ ਸੀ ਚੂੜ ਚੱਕ ਇੱਥੇ ਪਾਕਿਸਤਾਨ ਦੇ ਵਿੱਚ।
ਹਾਂਜੀ।
ਜਦੋਂ ਉਹਨੇ ਦੇਖਿਆ ਵੀ ਤੇ ਸੌ ਪਰਸੈਂਟ ਲੋਕ ਪੜ੍ਹੇ ਆ, ਲਿਟਰੇਸੀ ਸੌ ਪਰਸੈਂਟ ਆ, ਅੰਗਰੇਜ਼ਾਂ ਦੇ ਮਨ ਵਿੱਚ ਆਇਆ ਵੀ ਕਿਉਂ ਨਾ ਇਹਨਾਂ ਦੀ ਪਹਿਲਾਂ ਐਜੂਕੇਸ਼ਨ ਸਿਸਟਮ ਨੂੰ ਤਹਿਸ ਨਹਿਸ ਕੀਤਾ ਜਾਵੇ, ਕਿਉਂਕਿ ਜਿਸ ਦੇਸ਼ ਦੇ ਲੋਕ ਪੜ੍ਹੇ ਹੋਆ ਉਹ ਤਾਂ ਵੀ ਜਾਗਰਿਤ ਹੋਣੇ ਹੀ ਹੋਣੇ ਆ।
ਠੀਕ ਹੈ।
ਉਹਨਾਂ ਨੇ ਕੀਤਾ, ਕਾਇਦੇ ਇਕੱਠੇ ਕੀਤੇ, ਉਹਨਾਂ ਨੂੰ ਅੱਗ ਲਾਈ, ਲੋਕਾਂ ਨੂੰ ਪੈਸੇ ਦਿੱਤੇ ਵੇ, ਇੱਕ ਇੱਕ ਕਾਇਦੇ ਦੀ ਕੀਮਤ ਦਿੱਤੀ, ਜਾਣੀ ਕੋਲੈਪਸ ਕਰਤਾ ਐਜੂਕੇਸ਼ਨ ਸਿਸਟਮ ਉਸ ਵੇਲੇ।
ਹਾਂਜੀ।
ਤੇ ਨਾਲੇ ਉਹਨਾਂ ਨੇ ਇਹ ਦੇਖਿਆ ਵੀ ਜਿਹੜੇ ਦੋ ਇੱਥੇ ਇਲਾਕੇ ਆ, ਇੱਕ ਰਚਨਾ ਦੁਆਬ ਤੇ ਇੱਕ ਚੱਜ ਦੁਆਬ।
ਠੀਕ ਹੈ ਜੀ।
ਰਚਨਾ ਦੁਆਬ ਭੰਗੂ ਸਾਹਿਬ ਉਹ ਆ ਜਿਹੜਾ ਕਿ ਰਾਵੀ ਅਤੇ ਚਨਾਬ ਦੇ ਵਿਚਕਾਰ ਦਾ ਇਲਾਕਾ, ਇਹ ਜ਼ਿਲ੍ਹਾ ਸ਼ੇਖੂਪੁਰਾ, ਗੁੱਜਰਾਂਵਾਲਾ, ShriNanakanasahib ਤੋਂ ਅੱਗੇ ਦਾ ਜਿਹੜਾ ਇਲਾਕਾ ਹੈ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਅੱਛਾ, ਜਿਹੜਾ ਹੈਗਾ ਚੱਜ ਦੁਆਬ, ਉਹ ਹੈਗਾ ਆ ਚਨਾਬ ਤੇ ਜਿਹਲਮ ਦੇ ਵਿਚਕਾਰ ਦਾ ਇਲਾਕਾ।
ਹਾਂਜੀ।
ਉਹਨਾਂ ਨੇ ਕਿਹਾ ਵੀ ਇੱਥੇ ਜ਼ਮੀਨ ਬੜੀ ਬੈਰਨ ਆ, ਇੱਕ ਬਾਰ ਦਾ ਇਲਾਕਾ। ਬਾਰ ਦਾ ਇਲਾਕਾ ਉਹ ਹੁੰਦਾ ਜਿਹਦੇ ਜਿਹਦੇ ਵਿੱਚ ਜੰਗਲ ਹੋਣ, ਪਾਣੀ ਨਾ ਹੋਵੇ ਤੇ ਬੈਰਨ ਜ਼ਮੀਨ ਹੋਵੇ।
ਹੂੰ। ਠੀਕ ਹੈ ਜੀ।
ਉਹਨਾਂ ਨੇ ਦੇਖਿਆ ਕਿ ਜਿਹੜੇ ਸਾਡੇ ਪੰਜਾਬ ਦੇ ਅੰਮ੍ਰਿਤਸਰ ਦੇ ਲਾਗੇ ਦੇ ਜ਼ਿਲ੍ਹੇ ਆ, ਜਿੱਦਾਂ ਦੁਆਬਾ, ਜਲੰਧਰ ਤੇ ਹੁਸ਼ਿਆਰਪੁਰ ਤੇ ਦੂਜਾ ਆਪਣਾ ਨਾਲ ਗੁਰਦਾਸਪੁਰ, ਇੱਥੇ ਦੇ ਲੋਕਾਂ ਨੂੰ ਉਹਨਾਂ ਨੇ ਉਤਸ਼ਾਹਤ ਕੀਤਾ ਵੀ ਜਾ ਕੇ ਉਸ ਬਾਰ ਨੂੰ ਆਬਾਦ ਕਰੋ।
ਹਾਂਜੀ ਹਾਂਜੀ। ਗੁਰਦਾਸਪੁਰ। ਹੂੰ। ਅੱਛਾ ਜੀ।
ਉਹਨਾਂ ਨੂੰ ਸਸਤੀਆਂ ਜ਼ਮੀਨਾਂ ਦਿੱਤੀਆਂ। ਇੱਥੇ ਦੇ ਜਿਹੜੇ ਸੈਣੀ ਲੋਕ ਸੀਗੇ, ਇਸ ਇਲਾਕੇ ਵਿੱਚ ਸਭ ਤੋਂ ਜ਼ਿਆਦਾ ਸੈਣੀ ਰਹਿੰਦੇ, ਉਦੋਂ ਨਵਾਂ ਸ਼ਹਿਰ ਡਿਸਟ੍ਰਿਕਟ ਨਹੀਂ ਸੀ।
ਹਾਂਜੀ। ਠੀਕ ਹੈ ਜੀ। ਇਹ ਤਿੰਨਾਂ ਜ਼ਿਲ੍ਹਿਆਂ 'ਚ ਗੁਰਦਾਸਪੁਰ, ਹੁਸ਼ਿਆਰਪੁਰ ਤੇ ਜਲੰਧਰ, ਇਹਦੇ 'ਚ ਸੈਣੀ ਵੱਧ ਗਿਣਤੀ 'ਚ?
ਹਾਂ, ਖਾਸ ਕਰਕੇ ਇਹਨਾਂ ਤੋਂ, ਹਾਂਜੀ।
ਅੱਛਾ ਜੀ, ਠੀਕ ਹੈ।
ਤੇ ਉੱਦਾਂ ਤਾਂ ਅੰਮ੍ਰਿਤਸਰ ਤੋਂ ਵੀ ਗਏ, ਬਠਿੰਡੇ ਤੋਂ ਵੀ ਗਏ, ਜਾਣੀ ਪਾਰਟਿਕੂਲਰਲੀ ਇਹ।
ਅਬੇ ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਵੱਧ ਗਿਣਤੀ ਸੀ ਸੈਣੀਆਂ ਦੀ।
ਹਾਂ ਹਾਂ, ਵੱਧ ਗਿਣਤੀ ਸੀ ਸੈਣੀਆਂ ਦੀ। ਕੁਛ ਇਹ ਪੜ੍ਹੇ ਲਿਖੇ ਲੋਕ ਸੀਗੇ ਜਾਂ ਇਹ ਚਾਹੁੰਦੇ ਸੀ ਅਸੀਂ ਉੱਥੇ ਜਾ ਕੇ ਆਬਾਦ ਕਰਾਂਗੇ।
ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਆ ਕੇ ਉਸ ਜ਼ਮੀਨ ਨੂੰ ਆਬਾਦ ਕੀਤਾ।
ਤੇ ਦੂਜਾ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਛੇਵੀਂ ਪਾਤਸ਼ਾਹੀ ਦਾ ਵਰ ਵੀ ਸੀਗਾ।
ਹਾਂਜੀ।
ਜਦੋਂ ਕਸ਼ਮੀਰ ਤੋਂ ਆਏ, ਸ਼੍ਰੀ ਨਨਕਾਣਾ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜਨਮ ਭੂਮੀ ਤੇ ਮੱਥਾ ਟੇਕਣ ਗਏ, ਉਹਨਾਂ ਨੇ ਉਸ ਇਲਾਕੇ ਵਿੱਚ ਵਰ ਦਿੱਤਾ ਸੀ ਵੀ ਇਹ ਇਲਾਕਾ ਜਿਹੜਾ ਇਹ ਹਰਿਆ ਭਰਿਆ ਹੋਊਗਾ, ਇਹਦੇ ਨਹਿਰਾਂ ਚੱਲਣਗੀਆਂ।
ਹੂੰ ਅੱਛਾ ਜੀ। ਹਾਂਜੀ।
ਉਹਨਾਂ ਦਾ ਵਰ ਵੀ ਪੂਰਾ ਹੋਇਆ। ਜਦੋਂ ਇਹ ਸੈਣੀ ਇੱਥੇ ਆ ਗਏ, ਇਹਨਾਂ ਨੇ ਇਸ ਇਲਾਕੇ ਨੂੰ ਭੰਗੂ ਸਾਹਿਬ ਆਬਾਦ ਕੀਤਾ।
ਠੀਕ ਹੈ ਜੀ।
ਉਹਨਾਂ ਦੀ ਫਿਰ ਜਿਹੜੀ ਇਕਨੋਮਿਕ ਕੰਡੀਸ਼ਨ ਸੀਗੀ, ਉਹ ਕਾਫੀ ਵਧੀਆ ਹੋਣ ਲੱਗੀ।
ਹਾਂਜੀ।
ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਕਿ
ਜਦੋਂ ਸੈਣੀਬਾਰ ਦੇ ਲੋਕਾਂ ਦੀ ਆਰਥਿਕ ਕੰਡੀਸ਼ਨ ਆ ਜਦੋਂ ਵਧੀਆ ਹੋ ਗਈ, ਫਿਰ ਉਹਨਾਂ ਨੇ ਕੀ ਸੋਚਿਆ ਅੱਗੇ?
ਹਾਂ, ਉਹਨਾਂ ਨੇ ਕਿਹਾ ਕਿ ਜਿਹੜੀ ਪੜ੍ਹਾਈ ਹੈ ਜ਼ਰੂਰੀ ਆ, ਸਾਡੇ ਜਿਹੜੇ ਬੱਚੇ ਆ ਜੇ ਨਾ ਪੜ੍ਹੇ ਤਾਂ ਫਿਰ ਸਾਡੇ ਕਮਾਈ ਦਾ ਕੀ ਫਾਇਦਾ। ਉਹ ਬਹੁਤ ਅਗਾਂਹ ਵਧੂ ਸੋਚ ਵਾਲੇ ਲੋਕ ਸੀ।
ਹੂੰ ਹਾਂਜੀ।
ਉਹਨਾਂ ਵਿੱਚੋਂ ਕੁਝ ਲੋਕਾਂ ਨੇ ਲਾਹੌਰ ਜਾ ਕੇ ਡਾਕਟਰੀ ਵੀ ਕੀਤੀ ਤੇ ਐਲ ਐਲ ਬੀ ਕਰਕੇ ਵਕੀਲ ਵੀ ਬਣੇ, ਹੋਰ ਮਾਸਟਰ ਵੀ ਬਣੇ। ਉਹਨਾਂ ਨੇ ਕਿਹਾ ਕਿ ਕਿਉਂ ਨਾ ਇਸ ਇਲਾਕੇ ਦੇ ਵਿੱਚ ਇੱਕ ਸਕੂਲ ਖੋਲ੍ਹਿਆ ਜਾਵੇ ਤਾਂ ਕਿ ਸਾਡੇ ਜਿਹੜੇ ਬੱਚੇ ਆ ਉਹ ਪੜ੍ਹ ਸਕਣ, ਐਜੂਕੇਟਡ ਜਿਹੜੇ ਹੋ ਸਕਣ।
ਹਾਂਜੀ।
ਉਹਨਾਂ ਨੇ ਫਿਰ ਠਾਕਰ ਸਿੰਘ ਤੇ ਲਛਮਣ ਸਿੰਘ ਨੇ ਉੱਨੀ ਸੌ ਸੋਲਾਂ ਦੇ ਵਿੱਚ ਚੱਕ ਨੰਬਰ ਸੱਤ ਦੇ ਵਿੱਚ ਇੱਕ ਛੱਪੜ ਦੇ ਕੰਢੇ ਪਿੱਪਲ ਦੇ ਦਰਖਤ ਦੇ ਥੱਲੇ ਕਲਾਸਾਂ ਲਾਉਣੀਆਂ ਸ਼ੁਰੂ ਕੀਤੀਆਂ ਪ੍ਰਾਇਮਰੀ ਦੀਆਂ।
ਹਾਂਜੀ। ਠੀਕ ਹੈ ਜੀ।
ਉਹ ਜਿਸ ਵੇਲੇ ਲੋਕ ਕਾਫੀ ਉਤਸ਼ਾਹਤ ਹੋ ਗਏ, ਉਹਨਾਂ ਨੇ ਸਾਰੇ ਇਲਾਕੇ ਦੇ ਲੋਕਾਂ ਨੂੰ ਇਕੱਠੇ ਕੀਤਾ ਵੀ ਭਾਈ ਆ ਜਾਓ, ਇੱਥੇ ਆਪਾਂ ਇੱਕ ਸਕੂਲ ਖੋਲ੍ਹਦੇ ਹਾਂ। ਫਿਰ ਦੋ ਕੁ ਸਾਲ ਉਹ ਸਕੂਲ ਚੱਲਿਆ, ਫਿਰ ਉੱਥੇ ਕਲਾਸਾਂ ਹੋ ਗਈਆਂ। ਜਦੋਂ ਚੌਥੀ ਤੱਕ ਹੋ ਗਈਆਂ ਤਾਂ ਉਹਨਾਂ ਨੇ ਇਕੱਠੇ ਹੋ ਕੇ ਸਾਰੇ ਇਲਾਕੇ ਦੇ ਲੋਕਾਂ ਨੇ ਦੀ ਚੱਕ ਨੰਬਰ ਪੰਜ, ਛੇ, ਸੱਤ, ਚਾਰ, ਚੱਕ ਨੰਬਰ ਅੱਠ ਅਤੇ ਇੱਕ ਉੱਥੇ ਇੱਕ ਸੌ ਅਠੱਤਰ ਚੱਕ।
ਜਿਨ੍ਹਾਂ ਸਕੂਲਾਂ ਦੀ ਤੁਸੀਂ ਗੱਲ ਕਰਦੇ ਹੋ, ਮਤਲਬ ਚੱਕ ਨੰਬਰ ਸੱਤ ਦੇ ਵਿੱਚ ਬੁੱਲਵਾਲ ਦੇ ਨਾਲ ਹੋਰ ਵੀ ਸਕੂਲ ਤੇ ਨਾਲ ਕਾਲਜ ਦੀ ਗੱਲ ਵੀ ਕਰਦੇ ਹੋ, ਇਸ ਵੇਲੇ ਉਹਨਾਂ ਦੀ ਜਿਹੜੀ ਆਰਥਿਕ ਪੋਜੀਸ਼ਨ ਆ, ਉਹ ਹਾਲਤ ਕਿਸ ਤਰ੍ਹਾਂ ਦੀ ਹੈ?
ਹਾਂ, ਪਹਿਲਾਂ ਤਾਂ ਮੈਂ ਤੁਹਾਨੂੰ ਪਾਕਿਸਤਾਨ ਦੀ ਦੱਸ ਦਿੰਦਾ।
ਹਾਂਜੀ।
ਪਾਕਿਸਤਾਨ ਦੇ ਲੋਕਾਂ ਨੇ ਉਹ ਬਿਲਡਿੰਗ ਬਹੁਤ ਜ਼ਿਆਦਾ ਪ੍ਰਜ਼ਰਵ ਕੀਤੀ, ਵਧੀਆ ਉਸੇ ਤਰ੍ਹਾਂ ਲਾਲ ਬਿਲਡਿੰਗ, ਤੇ ਉਹਨੂੰ ਪਤਾ ਨਹੀਂ ਲੱਗਦਾ ਵੀ ਉਹ ਹੁਣ ਦੀ ਬਣੀ ਆ ਕਿ ਪੁਰਾਣੀ।
ਠੀਕ ਹੈ।
ਬਹੁਤ ਲੋਕਾਂ ਨੇ ਪੈਸਾ ਦਿੱਤਾ।
ਅੱਛਾ ਅੱਛਾ।
ਹੁਣ ਜਿਹੜੇ ਇੱਥੇ ਦੇ ਸਕੂਲ ਆ, ਸਾਡੇ ਇੱਕ ਕਾਲਜ ਆ, ਤਿੰਨ ਸਕੂਲ ਆ। ਹੁਣ ਸਾਡੀ ਜਿਹੜੀ ਇਕਨੋਮਿਕ, ਪਹਿਲਾਂ ਤਾਂ ਇਹ ਸਨ ਪਚਾਨਵੇਂ ਪਰਸੈਂਟ ਗਵਰਨਮੈਂਟ ਦਿੰਦੀ ਸੀ ਗ੍ਰਾਂਟ, ਹੁਣ ਪੋਸਟਾਂ ਜਿਹੜੀਆਂ ਅਬੋਲਿਸ਼ ਕਰ ਦਿੱਤੀਆਂ, ਹੁਣ ਸਾਨੂੰ ਆਪ ਟੀਚਰ ਰੱਖਣੇ ਪੈਂਦੇ।
ਠੀਕ ਹੈ ਜੀ।
ਸਾਡੇ ਕੋਲ ਇਕਨੋਮਿਕ ਕੰਡੀਸ਼ਨ ਇੰਨੀ ਵਧੀਆ ਨਹੀਂ, ਪੈਸੇ ਤਾਂ ਬਹੁਤ ਪਾਉਂਦੇ ਆ।
ਹਾਂਜੀ।
ਰਣਧੀਰ ਸਿੰਘ ਹੋਣੀ ਸਾਡੇ ਖੜਿਆਲਾ ਸੈਣੀਆਂ ਤੋਂ ਆ, ਇੱਕ ਲੱਖ ਰੁਪਈਆ ਉਹ ਹਰ ਸਾਲ ਦੇ ਦਿੰਦੇ ਆ। ਇੱਕ ਵਾਈਟ ਕੈਸਲ ਵਾਲੇ ਸੀ, ਉਹਨੇ ਪੈਸੇ ਬਹੁਤ ਦਿੱਤੇ।
ਠੀਕ ਹੈ।
ਫਿਰ ਅਜਵਿੰਦਰ ਸਿੰਘ ਹੋਣਾ ਦਾ ਜਿਹੜਾ ਲੜਕਾ ਗੁਰਪ੍ਰੀਤ, ਉਹ ਪੈਸੇ ਬਹੁਤ ਦਿੰਦਾ।
ਠੀਕ ਹੈ ਜੀ।
ਤੇ ਸਾਨੂੰ ਇਸ ਤਰ੍ਹਾਂ ਪੈਸੇ ਅਸੀਂ ਵੀ ਥੋੜ੍ਹੇ ਬਹੁਤੇ ਪਾ ਦਈਦੇ ਆ ਜਿੰਨਾ ਕੁ ਸਾਡੇ ਕੋਲ ਸਮਰੱਥਾ ਹੋਵੇ। ਮੈਂ ਜਾ ਕੇ ਵੀ ਇਹ ਥੋੜ੍ਹਾ ਬਹੁਤਾ ਲੁੱਕ ਆਫਟਰ ਕਰਦਾ, ਪਰ ਸਾਡੀ ਇਕਨੋਮਿਕ ਕੰਡੀਸ਼ਨ ਇੰਨੀ ਵਧੀਆ ਨਹੀਂ। ਔਰ ਜਿਹੜੀਆਂ ਅਸੀਂ ਦੁਕਾਨਾਂ, ਉਹਨਾਂ ਦਾ ਸਾਡੇ ਕੋਲ ਕੋਈ ਕਿਰਾਇਆ ਆ, ਕੋਈ ਸਾਨੂੰ ਲੋਕ ਦਾਨ ਦਿੰਦੇ, ਉਹਦੇ ਨਾਲ ਅਸੀਂ ਸਕੂਲ ਜਿਹੜੇ ਆ ਉਹਨਾਂ ਨੂੰ ਹਾਲੇ ਜਿੰਦਾ ਰੱਖਿਆ ਆ। ਔਰ ਸਾਡੀ ਇਹ ਖਾਹਿਸ਼ ਵੀ ਆ ਕਿ ਅਸੀਂ ਉਹਨਾਂ ਨੂੰ ਜਿੰਦਾ ਰੱਖਣਾ ਹੈ।
ਤੇ
ਵੀ ਉਹ ਜਿਹੜੀ ਯਾਦਗਾਰ ਆ ਤੁਹਾਡੀ, ਮਤਲਬ ਉਹ ਤੁਸੀਂ ਚਾਹੁੰਦੇ ਹੋ ਵੀ ਉਹ ਯਾਦਗਾਰ ਬਣੀ ਰਵੇ, ਮਤਲਬ ਸਾਰਿਆਂ ਦੀ ਉਹ ਸਕੂਲਾਂ ਦੇ ਰੂਪ ਦੇ ਵਿੱਚ ਹੁਣ ਉੱਥੇ।
ਹਾਂ, ਮੈਂ ਸਾਡੇ ਸਾਰਿਆਂ ਦਾ ਇਹੋ ਹੀ ਆ ਕਿ ਉਹ ਯਾਦਗਾਰ ਜਿਹੜੀ ਉਹ ਬਣੀ ਰਵੇ। ਤੇ ਕੈਲਗਰੀ ਦੇ ਵਿੱਚ ਵੀ ਮੈਂ ਚਾਹੁੰਦਾ ਹੈਗਾ ਹਾਂ ਵੀ ਕੋਈ ਇੱਕ ਐਸੋਸੀਏਸ਼ਨ ਬਣਾਈ ਜਾਵੇ, ਤੇ ਕਿਉਂਕਿ ਉੱਥੇ ਦੇ ਪੜ੍ਹੇ ਹੋ, ਜਿੱਦਾਂ ਪਾਕਿਸਤਾਨ ਦੇ ਪੜ੍ਹੇ ਹੋ ਬਹੁਤ ਲੋਕ ਇੱਥੇ ਆ ਉਹਨਾਂ ਇਲਾਕੇ ਦੇ।
ਹਾਂਜੀ। ਹੂੰ ਬਿਲਕੁਲ।
ਮੈਂ ਅਫਰਾਨ ਖਾਨ ਜੀ ਨੂੰ ਵੀ ਅਪਰੋਚ ਕੀਤਾ ਹੁਣ, ਉਹ ਵੀ ਕਹਿੰਦੇ ਮੈਂ ਲੋਕਾਂ ਨਾਲ ਕੰਟੈਕਟ ਕਰਾਉਂ।
ਹਾਂਜੀ। ਠੀਕ ਹੈ ਜੀ।
ਜਿੱਦਾਂ ਸਾਡੇ ਜੀ ਸੈਣੀਬਾਰ ਸਕੂਲਾਂ ਤੋਂ, ਕਾਲਜ ਤੋਂ ਪੜ੍ਹੇ ਲੋਕ ਬਹੁਤ ਆ, ਬਰੈਂਪਟਨ ਬਹੁਤ ਆ, ਵੈਨਕੂਵਰ, ਇੱਥੇ ਕੈਲਗਰੀ ਬਹੁਤ ਆ, ਤੇ ਆਸਟ੍ਰੇਲੀਆ, ਨਿਊਜ਼ੀਲੈਂਡ, ਯੂਕੇ, ਅਮਰੀਕਾ ਬਹੁਤ ਆ।
ਹਾਂਜੀ।
ਮੈਂ ਚਾਹੁੰਦਾ ਵੀ ਉਹਨਾਂ ਸਾਰਿਆਂ ਨੂੰ ਇੱਕ ਵਾਰੀ ਇੱਥੇ ਇਕੱਠੇ ਕਰਾਂ ਜ਼ਿਲ੍ਹੇ ਹੁਸ਼ਿਆਰਪੁਰ ਦੇ ਉਹ ਯਾਦ ਦੇ ਵਿੱਚ ਤੇ ਸ਼੍ਰੀ ਨਨਕਾਣਾ ਸਾਹਿਬ ਡਿਸਟ੍ਰਿਕਟ ਦੇ ਲੋਕਾਂ ਨੂੰ, ਤਾਂ ਕਿ ਸਾਡੀ ਉਹ ਜਿਹੜੀ ਆ ਇਹ ਸਕੂਲਾਂ ਦੀ ਯਾਦਾਸ਼ਤ ਰਹੇ ਤੇ ਅਸੀਂ ਉਹਨਾਂ ਨੂੰ ਕੋਈ ਨਾ ਕੁਝ ਪੈਸੇ ਵੀ ਇਕੱਠੇ ਕਰਕੇ ਦਈਏ। ਇਹ ਮੇਰਾ ਸਾਰਾ ਜਿਹੜਾ ਇੱਕ ਪਲਾਨ।
ਵੀ ਕਮੇਟੀ ਇੱਕ ਦਾ ਗਠਨ ਤੁਹਾਡਾ ਇਰਾਦਾ ਵੀ ਕੀਤਾ ਜਾਵੇ ਇੱਥੇ।
ਹਾਂ, ਹਾਂਜੀ।
ਠੀਕ ਹੈ, ਠੀਕ। ਬਸ। ਜਿਨ੍ਹਾਂ ਸਕੂਲਾਂ ਦੀ ਤੁਸੀਂ ਗੱਲ ਕਰਦੇ ਹੋ, ਮਤਲਬ ਚੱਕ ਨੰਬਰ ਸੱਤ ਦੇ ਵਿੱਚ ਬੁੱਲਵਾਲ ਦੇ ਨਾਲ ਹੋਰ ਵੀ ਸਕੂਲ ਤੇ ਨਾਲ ਕਾਲਜ ਦੀ ਗੱਲ ਵੀ ਕਰਦੇ ਹੋ, ਇਸ ਵੇਲੇ ਉਹਨਾਂ ਦੀ ਜਿਹੜੀ ਆਰਥਿਕ ਪੋਜੀਸ਼ਨ ਆ, ਉਹ ਹਾਲਤ ਕਿਸ ਤਰ੍ਹਾਂ ਦੀ ਹੈ?
ਹਾਂ, ਪਹਿਲਾਂ ਤਾਂ ਮੈਂ ਤੁਹਾਨੂੰ ਪਾਕਿਸਤਾਨ ਦੀ ਦੱਸ ਦਿੰਦਾ।
ਹਾਂਜੀ।
ਪਾਕਿਸਤਾਨ ਦੇ ਲੋਕਾਂ ਨੇ ਉਹ ਬਿਲਡਿੰਗ ਬਹੁਤ ਜ਼ਿਆਦਾ ਪ੍ਰਜ਼ਰਵ ਕੀਤੀ, ਵਧੀਆ ਉਸੇ ਤਰ੍ਹਾਂ ਲਾਲ ਬਿਲਡਿੰਗ, ਤੇ ਉਹਨੂੰ ਪਤਾ ਨਹੀਂ ਲੱਗਦਾ ਵੀ ਉਹ ਹੁਣ ਦੀ ਬਣੀ ਆ ਕਿ ਪੁਰਾਣੀ।
ਠੀਕ ਹੈ।
ਬਹੁਤ ਲੋਕਾਂ ਨੇ ਪੈਸਾ ਦਿੱਤਾ।
ਅੱਛਾ ਅੱਛਾ।
ਹੁਣ ਜਿਹੜੇ ਇੱਥੇ ਦੇ ਸਕੂਲ ਆ ਸਾਡੇ, ਇੱਕ ਕਾਲਜ ਆ, ਤਿੰਨ ਸਕੂਲ ਆ। ਹੁਣ ਸਾਡੀ ਜਿਹੜੀ ਇਕਨੋਮਿਕ, ਪਹਿਲਾਂ ਤਾਂ ਇਹ ਸਾਨੂੰ ਪਚਾਨਵੇਂ ਪਰਸੈਂਟ ਗਵਰਨਮੈਂਟ ਦਿੰਦੀ ਸੀ ਗ੍ਰਾਂਟ, ਹੁਣ ਪੋਸਟਾਂ ਜਿਹੜੀਆਂ ਅਬੋਲਿਸ਼ ਕਰ ਦਿੱਤੀਆਂ, ਹੁਣ ਸਾਨੂੰ ਆਪ ਟੀਚਰ ਰੱਖਣੇ ਪੈਂਦੇ।
ਠੀਕ ਹੈ ਜੀ।
ਸਾਡੇ ਕੋਲ ਇਕਨੋਮਿਕ ਕੰਡੀਸ਼ਨ ਇੰਨੀ ਵਧੀਆ ਨਹੀਂ, ਪੈਸੇ ਤਾਂ ਬਹੁਤ ਪਾਉਂਦੇ ਆ।
ਹਾਂਜੀ।
ਰਣਧੀਰ ਸਿੰਘ ਹੋਣੀ ਸਾਡੇ ਖੜਿਆਲਾ ਸੈਣੀਆਂ ਤੋਂ ਆ, ਇੱਕ ਲੱਖ ਰੁਪਈਆ ਉਹ ਹਰ ਸਾਲ ਦੇ ਦਿੰਦੇ ਆ। ਇੱਕ ਵਾਈਟ ਕੈਸਲ ਵਾਲੇ ਸੀ, ਉਹਨੇ ਪੈਸੇ ਬਹੁਤ ਦਿੱਤੇ।
ਠੀਕ ਹੈ।
ਫਿਰ ਅਜਵਿੰਦਰ ਸਿੰਘ ਹੋਣਾ ਦਾ ਜਿਹੜਾ ਲੜਕਾ ਗੁਰਪ੍ਰੀਤ, ਉਹ ਪੈਸੇ ਬਹੁਤ ਦਿੰਦਾ।
ਠੀਕ ਹੈ ਜੀ।
ਤੇ ਸਾਨੂੰ ਇਸ ਤਰ੍ਹਾਂ ਪੈਸੇ ਅਸੀਂ ਵੀ ਥੋੜੇ ਬਹੁਤੇ ਪਾ ਦਈਦੇ ਆ ਜਿੰਨਾ ਕੁ ਸਾਡੇ ਕੋਲ ਸਮਰੱਥਾ ਹੋਵੇ। ਮੈਂ ਜਾ ਕੇ ਵੀ ਇਹ ਥੋੜਾ ਬਹੁਤਾ ਲੁੱਕ ਆਫਟਰ ਕਰਦਾ, ਪਰ ਸਾਡੀ ਇਕਨੋਮਿਕ ਕੰਡੀਸ਼ਨ ਇੰਨੀ ਵਧੀਆ ਨਹੀਂ। ਔਰ ਜਿਹੜੀਆਂ ਅਸੀਂ ਦੁਕਾਨਾਂ, ਉਹਨਾਂ ਦਾ ਸਾਡੇ ਕੋਲ ਕੋਈ ਕਿਰਾਇਆ, ਕੋਈ ਸਾਨੂੰ ਲੋਕ ਦਾਨ ਦਿੰਦੇ, ਉਹਦੇ ਨਾਲ ਅਸੀਂ ਸਕੂਲ ਜਿਹੜੇ ਆ ਉਹਨਾਂ ਨੂੰ ਹਾਲੇ ਜਿੰਦਾ ਰੱਖਿਆ ਆ। ਔਰ ਸਾਡੀ ਇਹ ਖਾਹਿਸ਼ ਵੀ ਆ ਕਿ ਅਸੀਂ ਉਹਨਾਂ ਨੂੰ ਜਿੰਦਾ ਰੱਖਣਾ ਹੈ।
ਤੇ
ਵੀ ਉਹ ਜਿਹੜੀ ਯਾਦਗਾਰ ਆ ਤੁਹਾਡੀ, ਮਤਲਬ ਉਹ ਤੁਸੀਂ ਚਾਹੁੰਦੇ ਹੋ ਵੀ ਉਹ ਯਾਦਗਾਰ ਬਣੀ ਰਵੇ, ਮਤਲਬ ਸਾਰਿਆਂ ਦੀ ਉਹ ਸਕੂਲਾਂ ਦੇ ਰੂਪ ਦੇ ਵਿੱਚ ਹੁਣ ਉੱਥੇ।
ਹਾਂ, ਮੈਂ ਸਾਡੇ ਸਾਰਿਆਂ ਦਾ ਇਹੋ ਹੀ ਆ ਕਿ ਉਹ ਯਾਦਗਾਰ ਜਿਹੜੀ ਉਹ ਬਣੀ ਰਵੇ। ਤੇ ਕੈਲਗਰੀ ਦੇ ਵਿੱਚ ਵੀ ਮੈਂ ਚਾਹੁੰਦਾ ਹੈਗਾ ਹਾਂ ਵੀ ਕੋਈ ਇੱਕ ਐਸੋਸੀਏਸ਼ਨ ਬਣਾਈ ਜਾਵੇ, ਤੇ ਕਿਉਂਕਿ ਉੱਥੇ ਦੇ ਪੜ੍ਹੇ ਹੋ, ਜਿੱਦਾਂ ਪਾਕਿਸਤਾਨ ਦੇ ਪੜ੍ਹੇ ਹੋ ਬਹੁਤ ਲੋਕ ਇੱਥੇ ਆ ਉਹਨਾਂ ਇਲਾਕੇ ਦੇ।
ਹਾਂਜੀ। ਹੂੰ ਬਿਲਕੁਲ।
ਮੈਂ ਅਫਰਾਨ ਖਾਨ ਜੀ ਨੂੰ ਵੀ ਅਪਰੋਚ ਕੀਤਾ ਹੁਣ, ਉਹ ਵੀ ਕਹਿੰਦੇ ਮੈਂ ਲੋਕਾਂ ਨਾਲ ਕੰਟੈਕਟ ਕਰਾਉਂ।
ਹਾਂਜੀ। ਠੀਕ ਹੈ ਜੀ।
ਜਿੱਦਾਂ ਸਾਡੇ ਜੀ ਸੈਣੀਬਾਰ ਸਕੂਲਾਂ ਤੋਂ, ਕਾਲਜ ਤੋਂ ਪੜ੍ਹੇ ਲੋਕ ਬਹੁਤ ਆ, ਬਰੈਂਪਟਨ ਬਹੁਤ ਆ, ਵੈਨਕੂਵਰ, ਇੱਥੇ ਕੈਲਗਰੀ ਬਹੁਤ ਆ, ਤੇ ਆਸਟ੍ਰੇਲੀਆ, ਨਿਊਜ਼ੀਲੈਂਡ, ਯੂਕੇ, ਅਮਰੀਕਾ ਬਹੁਤ ਆ।
ਹਾਂਜੀ।
ਮੈਂ ਚਾਹੁੰਦਾ ਵੀ ਉਹਨਾਂ ਸਾਰਿਆਂ ਨੂੰ ਇੱਕ ਵਾਰੀ ਇੱਥੇ ਇਕੱਠੇ ਕਰਾਂ ਜ਼ਿਲ੍ਹੇ ਹੁਸ਼ਿਆਰਪੁਰ ਦੇ ਉਹ ਯਾਦ ਦੇ ਵਿੱਚ ਤੇ ਇਹ ਸ਼੍ਰੀ ਨਨਕਾਣਾ ਸਾਹਿਬ ਡਿਸਟ੍ਰਿਕਟ ਦੇ ਲੋਕਾਂ ਨੂੰ, ਤਾਂ ਕਿ ਸਾਡੀ ਉਹ ਜਿਹੜੀ ਆ ਇਹ ਸਕੂਲਾਂ ਦੀ ਯਾਦਾਸ਼ਤ ਰਹੇ ਤੇ ਅਸੀਂ ਉਹਨਾਂ ਨੂੰ ਕੋਈ ਨਾ ਕੁਝ ਪੈਸੇ ਵੀ ਇਕੱਠੇ ਕਰਕੇ ਦਈਏ। ਇਹ ਮੇਰਾ ਸਾਰਾ ਜਿਹੜਾ ਇੱਕ ਪਲਾਨ।
ਵੀ ਕਮੇਟੀ ਇੱਕ ਦਾ ਗਠਨ ਤੁਹਾਡਾ ਇਰਾਦਾ ਵੀ ਕੀਤਾ ਜਾਵੇ ਇੱਥੇ।
ਹਾਂ ਹਾਂਜੀ
ਠੀਕ ਹੈ, ਠੀਕ।
ਓਕੇ ਮਾਸਟਰ ਗੁਰਮੀਤ ਜੀ, ਮੈਂ ਤੁਹਾਨੂੰ ਸਵਾਲ ਪੁੱਛਣਾ ਸੀਗਾ ਕਿ ਅਮ, ਜਦੋਂ ਉਹਨਾਂ ਦੀ ਆਰਥਿਕ ਕੰਡੀਸ਼ਨ ਜਿਹੜੀ ਆ ਉਹ ਸਹੀ ਹੋ ਗਈ, ਫਿਰ ਉਹਨਾਂ ਨੇ ਕੀ ਸੋਚਿਆ ਅੱਗੇ?
ਹਾਂ, ਜਦੋਂ ਉਹਨਾਂ ਦੀ ਆਰਥਿਕ ਕੰਡੀਸ਼ਨ, ਉਹਨਾਂ ਨੇ ਮਿਹਨਤ ਬਹੁਤ ਕੀਤੀ ਔਰ ਉਹ ਆਪਣੇ ਆਪ ਨੂੰ ਸਟੈਬਲਿਸ਼ ਸਟੈਬਲਿਸ਼ ਕੀਤਾ ਉਹਨਾਂ ਨੇ। ਜਿਸ ਵੇਲੇ ਉਹਨਾਂ ਦੀ ਆਰਥਿਕ ਕੰਡੀਸ਼ਨ ਠੀਕ ਹੋ ਗਈ, ਉਹਨਾਂ ਵਿੱਚੋਂ ਕੁਝ ਲੋਕ ਜਿਹੜੇ ਸੀ ਉਹ ਬਾਹਰ ਜਾ ਕੇ ਪੜ੍ਹਨ ਲੱਗੇ, ਕੋਈ ਲਾਹੌਰ ਪੜ੍ਹਨ ਗਏ, ਕੋਈ ਹੋਰ ਵੱਖਰੇ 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 ਕਾਲਜਾਂ ਸਕੂਲਾਂ ਵਿੱਚ ਗਏ। ਉਹਨਾਂ ਨੇ ਆ ਕੇ ਕਿਹਾ ਕਿ ਸਾਡੀ ਹੁਣ ਜਿਹੜੀ ਅਸੀਂ ਇਸ ਪੋਜੀਸ਼ਨ 'ਚ ਆ ਕੇ ਸਾਨੂੰ ਕੋਈ ਨਾ ਕੋਈ ਆਪਣੇ ਬੱਚਿਆਂ ਦੇ ਲਈ ਪ੍ਰਬੰਧ ਕਰਨਾ ਚਾਹੀਦਾ ਪੜ੍ਹਾਈ ਦਾ, ਕਿਉਂਕਿ ਛੋਟੇ ਬੱਚੇ ਤਾਂ ਦੂਰ ਜਾ ਨਹੀਂ ਸਕਦੇ। ਤੇ ਇਸ ਲਈ ਉਹਨਾਂ ਨੇ ਇਲਾਕੇ ਦੇ ਲੋਕਾਂ ਨੂੰ ਇਕੱਠੇ ਕੀਤਾ ਔਰ ਉੱਥੇ ਇਕੱਠੇ ਕਰਕੇ ਚੱਕ ਨੰਬਰ ਸੱਤ ਦੇ ਵਿੱਚ ਆਪਣੇ ਠਾਕਰ ਸਿੰਘ ਤੇ ਲਛਮਣ ਸਿੰਘ ਨੇ ਲੋਕਾਂ ਨੂੰ ਇਕੱਠੇ ਕਰਕੇ, ਉਹ ਪੜ੍ਹੇ ਲਿਖੇ ਸੀਗੇ, ਉਹਨਾਂ ਨੇ ਕਿਹਾ ਕਿ ਇੱਕ ਸਕੂਲ ਖੋਲੀਏ। ਉਹਨਾਂ ਨੇ ਚੱਕ ਨੰਬਰ ਸੱਤ ਦੇ ਵਿੱਚ ਛੱਪੜ ਦੇ ਕਿਨਾਰੇ ਇੱਕ ਪਿੱਪਲ ਦੇ ਥੱਲੇ ਸਕੂਲ ਖੋਲ੍ਹ ਖੋਲ੍ਹ ਦਿੱਤਾ। ਲੋਕਾਂ ਨੂੰ ਆਕਰਸ਼ਿਤ ਕੀਤਾ, ਬੱਚੇ ਆ ਕੇ ਪੜ੍ਹਨ ਲੱਗ ਪਏ ਤੇ ਆਲੇ ਦੁਆਲੇ ਦੇ ਲੋਕਾਂ ਨੂੰ ਉਹਨੇ ਜਿਹੜਾ ਨਾ ਸੁਨੇਹੇ ਦੇ ਦਿੱਤੇ, ਚੱਕ ਨੰਬਰ ਪੰਜ, ਛੇ, ਸੱਤ, ਅੱਠ ਚੱਕ, ਭੋਲੇ ਚੱਕ ਜਿਹਨੂੰ ਕਹਿੰਦੇ ਆ। ਫਿਰ ਚੱਕ ਨੰਬਰ ਇੱਕ ਸੌ ਉਨਾਸੀ ਲੱਗ ਗਏ ਸੀ, ਇੱਕ ਸੌ ਅਠੱਤਰ, ਇੱਕ ਰਾਮੂਆਣਾ ਪਿੰਡ ਸੀ, ਕਾਵਾਂ ਵਾਲੀ, ਸਾਰੇ ਲੋਕਾਂ ਨੂੰ ਕਿਹਾ ਕਿ ਤੁਸੀਂ ਇੱਥੇ ਆ ਕੇ ਬੱਚਿਆਂ ਨੂੰ ਪੜ੍ਹਾਓ। ਔਰ ਉਹਨਾਂ ਨੇ ਇੱਕ ਪ੍ਰਾਇਮਰੀ ਸਕੂਲ ਜਿਹੜਾ ਉਹ ਚਲਾਉਣਾ ਸ਼ੁਰੂ ਕਰਤਾ। ਜਿਹੜੇ ਸਾਲ ਦੋ ਸਾਲ ਉਹ ਚੱਲਿਆ, ਉਹਨਾਂ ਨੇ ਕਿਹਾ ਵੀ ਆਪਾਂ ਇਕੱਠੇ ਹੋ ਕੇ ਕਲੈਕਟਰ ਸਾਹਿਬ ਦੇ ਕੋਲ ਜਾਂਦੇ। ਉਦੋਂ ਕਲੈਕਟਰ ਹੁੰਦੇ ਸੀ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਹੀਂ ਸੀ। ਉਹ ਕਲੈਕਟਰ ਦੇ ਸਾਹਿਬ ਗਏ ਡੀਸੀ ਸਾਹਿਬ ਦੇ ਕੋਲ, ਉਹਨਾਂ ਨੇ ਕਿਹਾ ਕਿ ਸਾਡਾ ਇਹ ਸਕੂਲ ਜਿਹੜਾ ਤੁਸੀਂ ਰਜਿਸਟਰਡ ਕਰ ਦਿਓ। ਉਹਨਾਂ ਨੇ ਉਹ ਜਿਹੜਾ ਸਕੂਲ ਸੀਗਾ ਦੀ ਚੱਕ ਨੰਬਰ ਸੱਤ ਸੈਣੀਬਾਰ ਪ੍ਰਾਇਮਰੀ ਸਕੂਲ ਰਜਿਸਟਰਡ ਕਰਵਾ ਲਿਆ। ਜਦੋਂ ਰਜਿਸਟਰਡ ਹੋਇਆ, ਕਾਫੀ ਕਲਾਸਾਂ ਸ਼ੁਰੂ ਹੋ ਗਈਆਂ। ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਵੀ ਇਹਦੀ ਕੋਈ ਬਿਲਡਿੰਗ ਬਣਾਈਏ, ਉਹਨਾਂ ਨੂੰ ਫਿਰ ਥਾਂ ਨਾ ਲੱਭੇ। ਉੱਥੇ ਉਹਨੇ ਪਿੰਡਾਂ ਦੇ ਵਿੱਚ ਹੋਕਾ ਦਿੱਤਾ ਜੀ ਭੰਗੂ ਸਾਹਿਬ, ਲੋਕ ਇਕੱਠੇ ਹੋਏ।
ਹਾਂਜੀ ਹਾਂਜੀ।
ਫਿਰ ਉੱਥੇ ਨਾ ਦੁੱਲੋ ਰਾਮ ਭਗਤ ਸੀ, ਉਹਦਾ ਕੋਈ ਬੱਚਾ ਨਹੀਂ ਸੀ। ਉਹ ਕਹਿੰਦਾ ਵੀ ਚਲੋ ਵੀ ਉਹ ਸੈਣੀ ਸੀ, ਸਾਡੇ ਪਿੰਡ ਦਾ ਸੀ, ਪਿਛਲਾ ਸਾਡਾ ਪਿੰਡ ਮੁੱਖਨਾਣਾ, ਅੱਛਾ ਹੁਸ਼ਿਆਰਪੁਰ ਡਿਸਟ੍ਰਿਕਟ 'ਚ, ਉੱਥੇ ਦੇ ਸੀਗੇ ਉਹ ਭਗਤ ਦੁੱਲੋ ਰਾਮ ਜੀ।
ਹਾਂਜੀ।
ਉਹਨਾਂ ਨੇ ਕਿਹਾ ਮੈਂ ਅੱਠ ਖੇਤ ਆਪਣੀ ਜ਼ਮੀਨ ਦੇ ਦੇਣਾ, ਉਹਦੇ ਬੱਚਾ ਕੋਈ ਨਹੀਂ ਸੀ। ਉਹ ਕਹਿੰਦਾ ਚੱਲ ਇਹ ਬੱਚੇ ਮੇਰੇ ਹੀ ਆ। ਉਹਨੇ ਅੱਠ ਖੇਤ ਜ਼ਮੀਨ ਦੇ ਦਿੱਤੇ, ਪਰ ਉਹਦੀ ਜ਼ਮੀਨ ਅੱਠ ਚੱਕ 'ਚ ਸੀ। ਸਕੂਲ ਜਿਹੜਾ ਸੱਤ ਚੱਕ ਦੇ ਵਿੱਚ ਦੀ ਚੱਕ ਨੰਬਰ ਸੱਤ ਸੈਣੀਬਾਰ ਪ੍ਰਾਇਮਰੀ ਸਕੂਲ ਰਜਿਸਟਰਡ ਹੋ ਗਿਆ। ਉਹ ਕਹਿੰਦਾ ਚਲੋ ਤੁਸੀਂ ਮਿਡਲ ਬਣਾ ਲਓ, ਕਿ ਮੈਂ ਜ਼ਮੀਨ ਦੇਣਾ। ਫਿਰ ਇਸ ਕਰਕੇ ਉਹ ਜਿਹੜਾ ਸਕੂਲ ਆ ਨਾ, ਮੇਰੇ ਪਿਤਾ ਜੀ ਦੱਸਦੇ ਸੀ, ਦੀ ਚੱਕ ਨੰਬਰ ਸੱਤ ਵਾਕਿਆ ਚੱਕ ਨੰਬਰ ਅੱਠ, ਜ਼ਮੀਨ ਜਿਹੜੀ ਉਹ ਅੱਠ ਚੱਕ ਦੀ ਸੀ, ਹਾਂ, ਇੱਦਾਂ ਪਾਤਾ।
ਲਿ- ਲਿਖਤ ਦੇ ਵਿੱਚ ਇਸ ਤਰ੍ਹਾਂ ਪਾਇਆ। ਹੂੰ।
ਚਲੋ ਜੀ, ਉਹ ਮਿਡਲ ਸਕੂਲ ਬਣ ਗਿਆ। ਮਿਡਲ ਸਕੂਲ ਦੇ ਵਿੱਚ ਫਿਰ ਉਹਨਾਂ ਨੇ ਪਹਿਲਾਂ ਤਾਂ ਸਿਰਕੇ ਸੁਰਕੇ ਜਿੱਦਾਂ ਹੁੰਦੇ ਸਰਵਾੜ ਦੇ ਕਾਨੇ ਛੰਨਾ ਬਣਾਉਣੀਆਂ ਸ਼ੁਰੂ ਕੀਤੀਆਂ। ਉੱਥੇ ਇੱਕ ਕਰੀਰ ਦਾ ਦਰਖਤ ਬਹੁਤ ਪੱਕਾ ਹੁੰਦਾ ਸੀ ਤੇ ਜੰਗਲ ਸੀ ਆਲੇ ਦੁਆਲੇ।
ਹਾਂਜੀ ਹਾਂਜੀ।
ਕਰੀਰ ਦੇ ਦਰਖਤ ਦੀਆਂ ਕੜੀਆਂ ਵੱਢ ਕੇ ਉਹਨਾਂ ਨੇ ਉੱਤੇ ਛੱਪਰ ਪਾ ਕੇ ਦਾ ਮਿਡਲ ਸਕੂਲ ਸ਼ੁਰੂ ਕਰ ਦਿੱਤਾ। ਫਿਰ ਜਿਸ ਵੇਲੇ ਹੋਰ ਲੋਕਾਂ ਦੇ ਵਿੱਚ ਇਹ ਗੱਲ ਚੱਲ ਗਈ ਤੇ ਲੋਕਾਂ ਨੇ ਕਿਹਾ ਕਿ ਆਪਾਂ ਕਿਉਂ ਨਾ ਇੱਥੇ ਇੱਕ ਵਧੀਆ ਬਿਲਡਿੰਗ ਬਣਾਈਏ।
ਹੂੰ। ਬਿਲਕੁਲ।
ਸਾਰਿਆਂ ਨੇ ਇਕੱਠੇ ਹੋ ਕੇ ਤੇ ਅਨਾਉਂਸ ਕਰ ਦਿੱਤਾ ਕਿ ਤੁਸੀਂ ਇਕੱਠੇ ਹੋਵੋ, ਇੱਥੇ ਇੱਕ ਆਪਾਂ ਬਿਲਡਿੰਗ ਬਣਾਉਣੀ ਆ। ਸੋ ਇਹ ਉਹਨਾਂ ਨੇ ਇਕੱਠੇ ਹੋ ਕੇ ਤੇ ਪੈਸੇ ਪਾ ਕੇ ਪਹਿਲਾਂ ਮਰੱਬਿਆਂ ਦੇ ਹਿਸਾਬ ਨਾਲ ਪੈਸੇ ਲਏ, ਜਿੱਦਾਂ ਜਿਹਦਾ ਇੱਕ ਮਰੱਬਾ ਉਹ ਤੋਂ ਜ਼ਿਆਦਾ।
ਹਾਂਜੀ।
ਜਿਹੜੇ ਪੜ੍ਹੇ ਲਿਖੇ ਲੋਕ ਸੀ, ਬਹੁਤ ਪੈਸਾ ਲੋਕਾਂ ਨੇ ਦਿੱਤਾ। ਇੱਕ ਉਹ ਮੇਰੇ ਪਿਤਾ ਜੀ ਦੱਸਦੇ, ਇਕੱਲੇ ਸੈਣੀ ਨਹੀਂ, ਤੇ ਚੱਕ ਨੰਬਰ ਇੱਕ ਸੀਗਾ ਚੌਦਾਂ, ਚੌਦਾਂ ਚੱਕ ਬਿਰਕਾਂ ਦਾ ਪਿੰਡ ਸੀ ਜੱਟਾਂ ਦਾ। ਉਹ ਬੜੇ ਉਤਸ਼ਾਹਤ ਹੋਏ, ਉਹਨਾਂ ਨੇ ਪੈਸੇ ਬਹੁਤ ਦਿੱਤੇ। ਉੱਥੇ ਵੀ ਇੱਕ ਆਲੀਸ਼ਾਨ ਬਿਲਡਿੰਗ ਜਿਹੜੀ ਉਹ ਬਣਾਈ ਗਈ ਤੇ ਉੱਥੇ ਇੱਕ ਕਮੇਟੀ ਬਣਾਈ ਗਈ ਔਰ ਉਹ ਸਕੂਲ ਦੇ ਜਿਹੜੇ ਹਾਈ ਸਕੂਲ ਬਣਿਆ ਦੀ ਚੱਕ ਨੰਬਰ ਸੱਤ ਸੈਣੀਬਾਰ ਹਾਈ ਸਕੂਲ, ਜ਼ਿਲ੍ਹਾ ਸ਼ੇਖੂਪੁਰਾ, ਤਹਿਸੀਲ ਮਾਨਾਵਾਲਾ। ਅੱਜ ਕੱਲ੍ਹ ਜਿਹੜਾ ਜ਼ਿਲ੍ਹਾ ਸ਼੍ਰੀ ਨਨਕਾਣਾ ਸਾਹਿਬ, ਤਹਿਸੀਲ ਸ਼ਾਹਕੋਟ ਆ, ਬਦਲ ਗਿਆ ਕਿਉਂਕਿ ਨਨਕਾਣਾ ਸਾਹਿਬ ਨੂੰ ਸ਼੍ਰੀ ਨਨਕਾਣਾ ਸਾਹਿਬ ਨੂੰ ਦਰਜਾ ਦੇ ਦਿੱਤਾ ਜ਼ਿਲ੍ਹੇ ਦਾ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜੇ ਕਮੇਟੀ ਸੀਗੀ, ਇਹ ਸਾਰੇ ਪਿੰਡਾਂ ਵਿੱਚ ਜਦੋਂ ਉੱਨੀ ਸੌ ਸੋਲਾਂ ਦੇ ਵਿੱਚ ਸਕੂਲ ਖੁੱਲ੍ਹਿਆ ਤੇ ਜਦੋਂ ਉੱਨੀ ਸੌ ਸੋਲਾਂ ਦਾ ਉਹ ਦਿਨ ਆਉਂਦਾ ਸੀ, ਜਿਸ ਦਿਨ ਸਕੂਲ ਖੋਲ੍ਹਿਆ, ਉਸ ਦਿਨ ਦੇ ਉੱਤੇ ਸਾਰੇ ਇੱਕ ਬਹੁਤ ਵੱਡਾ ਫੰਕਸ਼ਨ ਹੁੰਦਾ ਸੀ।
ਹਾਂਜੀ।
ਸਾਰੇ ਪਿੰਡਾਂ ਦੇ ਵਿੱਚ ਹਾਥੀਆਂ ਤੇ ਘੋੜਿਆਂ ਦੇ ਉੱਤੇ ਇਹ ਜਲੂਸ ਦੀ ਸ਼ਕਲ ਵਿੱਚ ਲੋਕ ਆਉਂਦੇ ਸੀ, ਉੱਥੇ ਸ਼ਾਹ ਹੁੰਦਾ ਸੀ। ਫਿਰ ਆ ਕੇ ਉਹ ਸਕੂਲ ਦੀ ਗਰਾਊਂਡ ਦੇ ਵਿੱਚ ਉਹ ਇੱਕ ਮੇਲਾ ਲੱਗਦਾ ਸੀ, ਸਾਰੇ ਉੱਥੇ ਮਨਾਉਂਦੇ ਸੀ। ਉਹਦੇ ਨਾਲ ਪਿੱਛੇ ਇੱਕ ਹਸਪੀਟਲ ਵੀ ਆ, ਉਹ ਹਸਪੀਟਲ ਨੂੰ ਵੀ ਉਹ ਜ਼ਮੀਨ ਦਿੱਤੀ ਆ।
ਠੀਕ ਹੈ ਜੀ।
ਗਰਾਊਂਡ ਆ ਬਹੁਤ ਵੱਡੀ ਸਕੂਲ ਦੀ, ਉਹਦੇ ਨਾਲ ਪਿੱਛੇ ਇੱਕ ਹਸਪੀਟਲ ਆ, ਉਹ ਵੀ ਬਣਾਇਆ, ਉਹ ਵੀ ਦੂਲੋ ਰਾਮ ਦੀ ਜਿਹੜੀ ਜ਼ਮੀਨ ਉਹਦੇ ਵਿੱਚ ਬਣਾਇਆ ਗਿਆ। ਤੇ ਸ੍ਰੀ ਇੱਜ਼ਤ ਰਾਏ ਜੀ ਉਸ ਹਾਈ ਸਕੂਲ ਦੇ ਪਹਿਲੇ ਹੈਡਮਾਸਟਰ ਬਣੇ, ਸੈਣੀ ਇੱਜ਼ਤ ਰਾਏ ਜੀ।
ਅੱਛਾ ਜੀ, ਮਾਸਟਰ ਗੁਰਮੀਤ ਜੀ, ਮੈਨੂੰ ਇਹ ਦੱਸੋ, ਤੁਹਾਡੇ ਵੱਡੇ ਵਡੇਰੇ ਵੀ ਉਹਨਾਂ ਸਕੂਲਾਂ 'ਚ ਪੜ੍ਹਦੇ ਰਹੇ ਆ?
ਹਾਂਜੀ, ਮੇਰੇ ਪਿਤਾ ਜੀ ਜਿਹੜੇ ਉਹਨਾਂ ਦਾ ਜਨਮ ਉੱਨੀ ਸੌ ਪੱਚੀ ਦਾ ਸੀ, ਉਦੋਂ ਸਕੂਲ ਬਣ ਗਿਆ ਸੀ ਤੇ ਉੱਨੀ ਸੌ ਇਕੱਤੀ ਦੇ ਵਿੱਚ ਉਹ ਉੱਥੇ ਦਾਖਲ ਹੋਏ ਆ ਤੇ ਉੱਨੀ ਸੌ ਅਠੱਤੀ ਦੇ ਵਿੱਚ ਉਹ ਸੱਤਵੀਂ ਪਾਸ ਕਰਕੇ ਤਾਂ ਉੱਥੋਂ ਹਟ ਗਏ ਆ।
ਅੱਛਾ ਜੀ। ਹਮ,
ਉਹ ਦੱਸਦੇ ਹੁੰਦੇ ਸੀ ਕਿ ਲੋਕਾਂ ਨੇ ਬਹੁਤ ਪੈਸੇ ਦਿੱਤੇ, ਗੌਰੀ ਸ਼ੰਕਰ ਇੱਕ ਉੱਥੇ ਹੁੰਦੇ ਸੀ, ਇੱਕ ਡਾਕਟਰ ਬਾਲ ਕਿਸ਼ਨ ਸੀਗੇ, ਉਹਨਾਂ ਨੇ ਪੈਸਾ ਬਹੁਤ ਦਿੱਤਾ। ਤੇ ਉਹਨਾਂ ਦੇ ਜਿਹੜੇ ਮੇਰੇ ਪਿਤਾ ਜੀ ਦੇ ਨਾਲ ਮਾਸਟਰ ਪੜ੍ਹਦੇ ਪੜ੍ਹਦੇ ਸੀ ਕਲਾਸਮੇਟ, ਉਹ ਵੀ ਬਾਅਦ 'ਚ ਉੱਥੇ ਮਾਸਟਰ ਲੱਗ ਗਏ।
ਹਾਂਜੀ।
ਕਾਫੀ ਚਿਰ ਬਾਅਦ ਉਹ ਲਾਲਦੀਨ ਉੱਥੇ ਪੜ੍ਹਾਉਣ ਲੱਗ ਪਏ ਤੇ ਇੱਜ਼ਤ ਰਾਏ ਜਿਹੜੇ ਸੀ ਉਹ ਪਹਿਲੇ ਹੈਡਮਾਸਟਰ ਬਣੇ।
ਔਰ ਉਹ ਸਕੂਲ ਦੇ ਵਿੱਚ ਵੱਡੇ ਵੱਡੇ ਜਿਹੜੇ ਲੋਕ ਸੀ ਉਹ ਪੜ੍ਹਨ ਲੱਗ ਪਏ, ਯਾਨੀ ਜਿਹੜੇ ਪਾਕਿਸਤਾਨ ਵਿੱਚ ਮੁਸਲਮਾਨ ਵੀ ਸੀ, ਹਿੰਦੂ ਵੀ ਸੀ, ਈਸਾਈ ਵੀ ਸੀ, ਸਿੱਖ ਵੀ ਸੀ, ਸਾਰੇ ਉਹਨਾਂ ਸਕੂਲਾਂ ਵਿੱਚ ਪੜ੍ਹ ਕੇ ਤਾਂ ਵੱਡੀਆਂ ਵੱਡੀਆਂ ਪੋਸਟਾਂ ਦੇ ਉੱਤੇ ਗਏ। ਚੌਧਰੀ ਲਾਲ ਸਿੰਘ ਜੀ ਜਿਹੜੇ ਆ ਉੱਥੇ ਦੇ ਪੜ੍ਹੇ ਸੀ, ਡਾਇਰੈਕਟਰ ਬਣੇ ਪਾਰਟੀਸ਼ਨ ਤੋਂ ਬਾਅਦ ਪੰਜਾਬ 'ਚ ਆ ਕੇ। ਚੰਨਣ ਸਿੰਘ ਹੈਡਮਾਸਟਰ ਉੱਥੇ ਦੇ ਪੜ੍ਹੇ। ਇਸ ਤਰ੍ਹਾਂ ਵੱਡੇ ਵੱਡੇ ਜਿਹੜੇ ਲੋਕ ਆ ਉਹ ਉੱਥੇ ਜਿਹੜੇ ਆ ਉਹ ਪੜ੍ਹਦੇ ਰਹੇ ਆ ਔਰ ਸਕੂਲ ਬਹੁਤ ਹਾਈ ਲੈਵਲ ਤੇ ਚਲਾ ਗਿਆ। ਗੌਰਮੈਂਟ ਨੇ ਵੀ ਪੈਸੇ ਦਿੱਤੇ, ਇੱਕ ਆਲੀਸ਼ਾਨ ਬਿਲਡਿੰਗ ਜੂ ਜਿਹੜਾ ਸ਼ਕਲ ਦੀ ਬਣਾਈ ਗਈ ਅਤੇ ਉੱਥੇ ਬੜੀਆਂ ਖੇਡਾਂ ਦਾ ਪ੍ਰੋਗਰਾਮ ਸੀ। ਬਹੁਤ ਆਲੀਸ਼ਾਨ ਉਹ ਸਕੂਲ ਜਿਹੜਾ ਉਹ ਚੱਲਿਆ।
ਹੂੰ।
ਹਾਂਜੀ, ਉਹ ਫਿਰ ਇੱਕ ਕਮੇਟੀ ਬਣ ਗਈ ਸਾਡੀ।
ਅੱਛਾ ਜੀ।
ਕਮੇਟੀ ਦੇ ਵਿੱਚ ਪਹਿਲਾਂ ਤਾਂ ਸਰਦਾਰ ਗੁਰਬਚਨ ਸਿੰਘ ਪ੍ਰਧਾਨ ਸੀਗੇ ਤੇ ਮੈਨੇਜਰ ਸੀਗੇ ਸਰਦਾਰ ਹੰਸਰਾਜ ਸਿੰਘ ਜੀ, ਤੇ ਕਿਸ਼ਨ ਸਰਦਾਰ ਕਿਸ਼ਨ ਸਿੰਘ ਝੱਜੀ ਪਿੰਡ ਪ੍ਰਧਾਨ, ਵਾਈਸ ਪ੍ਰਧਾਨ ਹੁੰਦੇ ਸੀ, ਤੇ ਚੌਧਰੀ ਸਦਾਰਾਮ ਮੈਨੇਜਰ ਰਹੇ ਆ, ਸੈਕਟਰੀ ਰਹੇ ਕਰਤਾਰ ਸਿੰਘ।
ਹਾਂਜੀ। ਅੱਛਾ ਜੀ। ਹੂੰ।
ਬਹੁਤ ਵਧੀਆ ਵਧੀਆ ਵੱਡੀਆਂ ਸ਼ਖਸੀਅਤਾਂ ਉੱਥੇ ਰਹੀਆਂ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਅਸੀਂ ਮੈਂ ਵੀਹ ਸੌ ਦਸ ਦੇ ਵਿੱਚ ਮੈਂ ਰਿਟਾਇਰ ਹੋਇਆ।
ਅੱਛਾ ਜੀ।
ਪਹਿਲਾਂ ਮੈਂ ਇੱਥੇ ਪੜ੍ਹਾਇਆ, ਫਿਰ ਮੈਂ ਇੱਥੇ ਰਿਟਾਇਰਮੈਂਟ ਤੋਂ ਬਾਅਦ ਮੈਨੂੰ ਇਹ ਸਰਦਾਰ ਅਜਵਿੰਦਰ ਸਿੰਘ ਜੀ ਪ੍ਰਧਾਨ ਸੀਗੇ, ਇਹ ਹੁਸ਼ਿਆਰਪੁਰ ਆਟੋਮੋਬਾਈਲਸ ਵਾਲੇ, ਉਹ ਬਹੁਤ ਅਗਾਂਹ ਵਧੂ ਸੀ, ਬਹੁਤ ਉਹਨੇ ਸੇਵਾ ਕੀਤੀ ਇਸ ਸਕੂਲਾਂ ਦੀ।
ਅੱਛਾ ਜੀ। ਠੀਕ ਹੈ ਜੀ।
ਉਹ ਮੈਨੂੰ ਕਹਿੰਦੇ ਮਾਸਟਰ ਜੀ ਆ ਜਾਓ, ਤੁਹਾਡੇ ਪਿਤਾ ਜੀ ਵੀ ਉੱਥੇ ਪੜ੍ਹਦੇ ਰਹੇ, ਮੇਰੇ ਪਿਤਾ ਜੀ ਵੀ ਪੜ੍ਹਦੇ ਰਹੇ, ਆ ਜਾਓ ਤੁਸੀਂ, ਆਪਾਂ ਇਹਨੂੰ ਚਲਾਈਏ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਇਕੱਠੇ ਹੋ ਕੇ ਸਕੂਲ ਚਲਾਇਆ, ਬਹੁਤ ਵਧੀਆ। ਤੇ ਵੀਹ ਸੌ ਸੋਲਾਂ ਦੇ ਵਿੱਚ ਅਸੀਂ ਸੌ ਸਾਲਾ ਜੀ ਐਨਵਰਸਰੀ ਉੱਥੇ ਮਨਾਈ ਸਕੂਲਾਂ ਦੀ।
ਅੱਛਾ ਜੀ।
ਬੜੀ ਦੂਰ ਦੂਰ ਤੋਂ ਲੋਕ ਆਏ। ਸਰਦਾਰ ਹਰਜੀਤ ਸਿੰਘ ਸੱਜਣ ਜਿਹੜੇ ਇੱਥੇ ਡਿਫੈਂਸ ਮਿਨਿਸਟਰ ਰਹੇ, ਇਹਨਾਂ ਦਾ ਪਿੰਡ ਸਾਡੇ ਲਾਗੇ ਹੀ ਆ ਉੱਥੇ ਪਲਾਹੀ, ਇੱਥੇ ਆਏ ਵੀ ਸੀ।
ਹਾਂਜੀ। ਡਿਫੈਂਸ ਮਿਨਿਸਟਰ ਕੈਨੇਡਾ ਦੇ। ਅੱਛਾ ਅੱਛਾ ਅੱਛਾ। ਇੱਥੇ ਆਏ ਵੀ ਸੀ ਆਪਣੇ ਪਿੰਡ ਦੇ।
ਹਾਂਜੀ ਹਾਂਜੀ ਹਾਂਜੀ। ਤੇ ਉਹਨਾਂ ਦੇ ਪਿਤਾ ਨੂੰ ਅਸੀਂ ਸੱਦਿਆ ਸਰਦਾਰ ਕੁੰਦਨ ਸਿੰਘ ਜੀ ਨੂੰ, ਉਹਨੇ ਗਿਆਰਾਂ ਹਜ਼ਾਰ ਰੁਪਈਆ ਦਿੱਤਾ।
ਅੱਛਾ ਜੀ।
ਫਿਰ ਇੱਥੇ ਆਏ, ਮੈਂ ਜਦੋਂ ਕੈਲਗਰੀ ਆਏ ਨਾ, ਤੇ ਮੈਂ ਉਹਨਾਂ ਨੂੰ ਆਪਣਾ ਲਾਈਫ ਮੈਂਬਰ ਵੀ ਬਣਾਇਆ ਸਰਦਾਰ ਹਰਜੀਤ ਸਿੰਘ ਸੱਜਣ।
ਹੂੰ। ਹਾਂਜੀ। ਅੱਛਾ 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 ਜੀ। ਠੀਕ ਹੈ, ਠੀਕ ਹੈ।
ਇੱਦਾਂ ਇੱਥੇ ਬਹੁਤ ਵੱਡੇ ਵੱਡੇ ਲੋਕ ਆਏ। ਸਰਦਾਰ ਦਿਲਬਾਗ ਸਿੰਘ ਜੀ ਐਮ ਐਲ ਏ, ਉਹਨਾਂ ਨੂੰ ਇੱਕ ਵਾਰੀ ਅਸੀਂ ਕਾਲਜ ਸੱਦਿਆ।
ਆਹ ਖੇਤ ਜਿਹੜੇ ਖੇਤੀਬਾੜੀ ਮੰਤਰੀ ਹੁੰਦੇ ਸੀਗੇ।
ਹਾਂ ਹਾਂ, ਖੇਤੀਬਾੜੀ ਮੰਤਰੀ, ਉਹ ਵੀ ਸਾਡੇ ਰਿਸ਼ਤੇਦਾਰ ਸੀ।
ਹਾਂਜੀ ਹਾਂਜੀ।
ਅਸੀਂ ਉਹਨਾਂ ਕੋਲੋਂ ਤਿੰਨ ਲੱਖ ਰੁਪਈਆ ਲਿਆ, ਉਦੋਂ ਬੜੀ ਕੀਮਤ ਹੁੰਦੀ ਸੀ।
ਅੱਛਾ ਅੱਛਾ।
ਚੌਧਰੀ ਬਲਵੀਰ ਸਿੰਘ, ਉਹਨਾਂ ਦੇ ਲੜਕੇ ਜਿਹੜੇ ਸੀਗੇ ਚੌਧਰੀ ਕਮਲ, ਉਹਨੇ ਬਹੁਤ ਪੈਸੇ ਦਿੱਤੇ। ਤੇ ਕਿਉਂਕਿ ਅਜਵਿੰਦਰ ਸਿੰਘ ਹੋਣੀ ਬਹੁਤ ਅਗਾਂਹ ਵਧੂ ਸੀਗੇ, ਉਹਨਾਂ ਦਾ ਕਾਰੋਬਾਰ ਵੀ ਬਹੁਤ ਸੀ, ਉਹਨਾਂ ਨੇ ਬਹੁਤ ਲੱਖਾਂ ਰੁਪਈਆ ਦਿੱਤਾ ਸਕੂਲ ਨੂੰ।
ਠੀਕ ਹੈ ਜੀ। ਅੱਛਾ ਜੀ।
ਜਦੋਂ ਉਹਨਾਂ ਦੀ ਡੈਥ ਹੋ ਗਈ, ਮੈਂ ਸਾਨੂੰ ਬਹੁਤ ਸੈਟਬੈਕ ਵੱਜਾ।
ਅੱਛਾ ਜੀ।
ਮੈਂ ਪ੍ਰਧਾਨ ਬਣ ਗਿਆ। ਮੈਂ ਕਿਹਾ ਮੈਂ ਤਾਂ ਕੈਨੇਡਾ ਚੱਲ ਜਾਣਾ। ਮੈਂ ਉਹਨਾਂ ਦੇ ਲੜਕੇ ਗੁਰਪ੍ਰੀਤ ਜੀ ਨੂੰ ਫੇਰ ਪ੍ਰਧਾਨ ਬਣਾ ਦਿੱਤਾ, ਤੇ ਜਗਵੀਰ ਸਿੰਘ ਹੋਣੀ, ਸਰਦਾਰ ਜਗਵੀਰ ਸਿੰਘ ਸੈਕਟਰੀ ਬਣ ਗਏ, ਤੇ ਸ਼੍ਰੀ ਰਣਧੀਰ ਸਿੰਘ ਹੋਣੀ ਉਹ ਐਜੂਕੇਸ਼ਨ ਜਿਹੜੇ ਆ ਜਿਹੜੇ ਬਾਹਰ ਬਣ ਗਏ ਉੱਥੇ ਦੇ, ਤੇ ਸਰਜੀਤ ਸਿੰਘ ਹੋਣੀ ਉੱਥੇ ਦੇ ਮੈਨੇਜਰ ਆ।
ਅੱਛਾ ਜੀ। ਹਾਂਜੀ।
ਹੁਣ ਸਰਦਾਰ ਗੁਰਪ੍ਰੀਤ ਸਿੰਘ ਹੋਣੀ ਬਹੁਤ ਵਧੀਆ ਜਿਹੜੀ ਮੈਨੇਜਮੈਂਟ ਆ ਉਹ ਸਾਡੀ ਚਲਾ ਰਹੇ ਆ ਹੁਣ। ਔਰ ਮੈਨੂੰ ਉਹਨਾਂ ਨੇ, ਹੁਣ ਮੈਂ ਇੱਥੇ ਆ ਜਾਂਦਾ ਸੀ ਨਾ, ਮੇਰੇ ਲਈ ਮੁਸ਼ਕਲ ਸੀਗਾ ਦੇਖਣਾ, ਉਹਨੇ ਮੈਨੂੰ ਹੁਣ ਸਰਪ੍ਰਸਤ ਬਣਾ ਦਿੱਤਾ ਸਾਰੇ ਇੰਸਟੀਟਿਊਸ਼ਨ ਦਾ ਜੀ। ਚੱਕ ਨੰਬਰ ਸੱਤ ਸੈਣੀਬਾਰ ਐਜੂਕੇਸ਼ਨਲ ਕਮੇਟੀ ਬੁੱਲੋਵਾਲ ਦਾ ਮੈਂ ਸਰਪ੍ਰਸਤ ਹਾਂ।
ਮਾਸਟਰ ਗੁਰਮੀਤ ਸਿੰਘ ਜੀ, ਤੁਸੀਂ ਆਪ ਖੁਦ ਕਦੇ ਪਾਕਿਸਤਾਨ ਵੀ ਗਏ ਹੋ?
ਹਾਂਜੀ ਪੰਗੂ ਸਾਹਿਬ, ਮੈਂ ਵੀਹ ਸੌ ਤੇਈ ਦੇ ਵਿੱਚ ਸ਼੍ਰੀ ਨਨਕਾਣਾ ਸਾਹਿਬ ਮੱਥਾ ਟੇਕਣ ਗਿਆ ਸੀ।
ਅੱਛਾ।
ਸਾਡਾ ਜਿਹੜਾ ਪਿੰਡ ਆ ਨਾ ਦੀ ਚੱਕ ਨੰਬਰ ਸੱਤ, ਚੱਕ ਨੰਬਰ ਇੱਕ ਸੌ ਉਨਾਸੀ, ਇਹ ਪੰਦਰਾਂ ਕਿਲੋਮੀਟਰ ਆ ਸ਼੍ਰੀ ਨਨਕਾਣਾ ਸਾਹਿਬ ਤੋਂ ਦੱਖਣ ਪੱਛਮ ਦੇ ਵਿੱਚ।
ਹਾਂਜੀ।
ਤੇ ਜਿਹੜਾ ਸਕੂਲ ਆ ਇਹ ਦੀ ਚੱਕ ਨੰਬਰ ਸੱਤ, ਇਹ ਤੇਰਾਂ ਕਿਲੋਮੀਟਰ ਆ।
ਠੀਕ ਹੈ। ਅੱਛਾ ਜੀ।
ਮੈਂ ਜਦੋਂ ਨਨ ਸ਼੍ਰੀ ਨਨਕਾਣਾ ਸਾਹਿਬ ਗਿਆ, ਉੱਥੇ ਮੇਰੇ ਵਾਕਫ ਸੀਗੇ ਅਹਿਮਦ ਰਜ਼ਾ, ਪੰਜਾਬੀ ਟੀਵੀ, ਤੇ ਉਹ ਉਹਦੇ ਜਿਹੜੇ ਸੰਪਾਦਕ ਹੈਗੇ ਆ, ਉਹ ਉਹ ਮੈਨੂੰ ਉੱਥੇ ਮਿਲਣ ਆਏ।
ਹਾਂਜੀ।
ਉਹ ਮੈਨੂੰ ਕਹਿੰਦੇ, ਚਲੋ ਮੈਂ ਤੁਹਾਨੂੰ ਤੁਹਾਡਾ ਪਿੰਡ ਵੀ ਲੈ ਕੇ ਚੱਲਦਾ ਤੇ ਤੁਹਾਨੂੰ ਮੈਂ ਤੁਹਾਡੇ ਸਕੂਲ ਵੀ ਲੈ ਕੇ ਚੱਲਦਾ।
ਤੁਹਾਡਾ ਪਿੰਡ ਉੱਥੇ ਨੇੜੇ ਹੀ ਨਨਕਾਣਾ ਸਾਹਿਬ ਦੇ?
ਹਾਂ ਹਾਂ ਦੀ ਚੱਕ ਨੰਬਰ ਸੱਤ ਜਿਹੜਾ ਨਾ ਸ਼੍ਰੀ ਨਨਕਾਣਾ ਸਾਹਿਬ ਤੋਂ ਦਸ ਕੋਹ ਕਹਿੰਦੇ ਹੁੰਦੇ ਸੀ ਸਾਡੇ ਘਰ ਦੇ, ਜਾਣੀ ਪਈ ਪੰਦਰਾਂ ਕਿਲੋਮੀਟਰ ਆ, ਵੀਹ ਮਿੰਟ ਦੀ ਡਰਾਈਵ ਆ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਜਿਹੜੀ ਸੜਕ ਨਾਲ ਜਾਂਦੀ ਆ ਸ਼ਾਹਕੋਟ ਨੂੰ, ਉਹਦੇ ਉੱਤੇ ਹੀ ਆ।
ਠੀਕ ਹੈ ਜੀ।
ਜੀ ਨਨਕਾਣਾ ਸਾਹਿਬ ਤੋਂ ਹੀ ਸ਼ਾਹਕੋਟ ਜਾਂਦੀ।
ਹਾਂਜੀ
ਤੇ ਅਸੀਂ ਫਿਰ ਮੈਨੂੰ ਨਾਲ ਲੈ ਕੇ ਅਕਰਮ ਸੀ ਸੀਗੇ ਪ੍ਰੋਫੈਸਰ ਜਿਹੜੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਪੜ੍ਹਾਉਂਦੇ, ਉਹ ਵੀ ਮੇਰੇ ਨਾਲ ਗਏ।
ਹਾਂਜੀ।
ਅੱਛਾ, ਅਸੀਂ ਸਕੂਲੇ ਪਹਿਲਾਂ ਪੰਜ ਚੱਕ ਗਏ, ਛੇ ਚੱਕ, ਸੱਤ ਚੱਕ, ਫਿਰ ਸਕੂਲ ਗਏ।
ਅੱਛਾ ਜੀ।
ਪੰਗੂ ਸਾਹਿਬ ਉੱਥੇ ਸਟਾਫ ਨੇ ਇੰਨੇ ਉਹਨਾਂ ਦਾ ਚਾਅ ਚੜ ਗਿਆ, ਉਹਨੇ ਬੜੇ ਮੇਰੇ ਤੇ ਫੁੱਲ ਸਿੱਟੇ। ਮੈਂ ਸਾਰੇ ਆਪਣੇ ਉਹ ਮੈਨੂੰ ਉਹ ਦਿਖਾਲੇ ਪਈ, ਤੁਹਾਡੇ ਆ ਦੇਖੋ ਪੁਰਖਿਆਂ ਦੇ ਜਿਹੜੇ ਪੱਥਰ ਲੱਗੇ ਹੋ ਆ।
ਅੱਛਾ ਜੀ।
ਮੈਂ ਸਾਰਿਆਂ ਦੇ ਪੱਥਰ ਪੜੇ। ਉਸ ਤੋਂ ਬਾਅਦ ਫਿਰ ਮੈਂ ਮੈਨੂੰ ਕਹਿੰਦੇ ਵੀ ਆ ਤੁਸੀਂ ਇੱਕ ਵਾਰੀ ਪੈਸੇ ਭੇਜੇ ਸਾਨੂੰ, ਅਸੀਂ ਵਾਟਰ ਟਰੀਟਮੈਂਟ ਪਲਾਂਟ।
ਤੁਹਾਡਾ ਮਤਲਬ ਭਰਵਾਂ ਸਵਾਗਤ ਉਹਨਾਂ ਨੇ ਕੀਤਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹਾਂਜੀ।
ਮੈਂ ਉਹ ਵਾਟਰ ਟਰੀਟਮੈਂਟ ਪਲਾਂਟ ਦੇਖਿਆ। ਫਿਰ ਮੈਨੂੰ ਕਹਿੰਦੇ ਟਰਾਂਸਫਾਰਮਰ ਲਾਉਣਾ, ਮੈਂ ਕਿਹਾ ਇਹਦਾ ਵੀ ਮੈਂ ਇੰਤਜ਼ਾਮ ਕਰੂੰ। ਮੈਂ ਫਿਰ ਸਾਰੇ ਬੱਚਿਆਂ ਨੂੰ ਰੂਬਰੂ ਹੋਇਆ ਜੀ ਉੱਥੇ, ਤੇ ਮੈਂ ਸਾਰਿਆਂ ਲਈ ਮਠਿਆਈ ਵੀ ਲੱਗਿਆ।
ਹੂੰ। ਅੱਛਾ ਜੀ।
ਤੇ ਮੈਂ ਉਹਨਾਂ ਬੱਚਿਆਂ ਨੂੰ ਜਿਹੜੇ ਸੀਗੇ ਚਾਲੀ ਬੱਚੇ ਮੈਂ ਉਹਨਾਂ ਨੇ ਕੱਢੇ ਸੀ ਜਿਹੜੇ ਫਾਦਰਲੈਸ ਸੀ, ਗਰੀਬ ਸੀ, ਮੈਂ ਇੱਕ ਇੱਕ ਹਜ਼ਾਰ ਰੁਪਈਆ ਉਹਨਾਂ ਸਾਰੇ ਬੱਚਿਆਂ ਨੂੰ ਦਿੱਤਾ।
ਹਾਂਜੀ। ਠੀਕ ਹੈ ਜੀ।
ਬਹੁਤ ਖੁਸ਼ ਹੋਏ ਉਹ, ਬੜੇ ਮੈਨੂੰ ਮਿਲੇ। ਉਸ ਤੋਂ ਬਾਅਦ ਮੈਂ ਆਪਣੇ ਪਿੰਡ ਗਿਆ ਦੀ ਚੱਕ ਨੰਬਰ ਇੱਕ ਸੌ ਉਨਾਸੀ, ਉੱਥੇ ਮੈਂ ਨਲਕਾ ਲਵਾਇਆ। ਲੜਕੀਆਂ ਦਾ ਸਕੂਲ ਉੱਥੇ ਜੁਦਾ ਸੀ, ਲੜਕਿਆਂ ਦਾ ਜੁਦਾ, ਉੱਥੇ ਕੋਈ ਐਜੂਕੇਸ਼ਨ ਨਹੀਂ ਹੈਗੀ।
ਅੱਛਾ ਜੀ।
ਲੜਕੀਆਂ ਬਹੁਤ ਖੁਸ਼ ਹੋਈਆਂ, ਉਹਨਾਂ ਨੂੰ ਕੁਰਸੀਆਂ ਲਈ ਪੈਸੇ ਦਿੱਤੇ, ਉਹਨਾਂ ਨੂੰ ਹੋਰ ਪੈਸੇ ਦਿੱਤੇ, ਉਹਨਾਂ ਨੂੰ ਦਸ ਲੜਕੀਆਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਮੈਂ ਦਿੱਤਾ, ਲੜਕਿਆਂ ਨੂੰ ਵੀ ਦਸਾਂ ਨੂੰ ਦਿੱਤਾ। ਇਸ ਤਰ੍ਹਾਂ ਦੇ ਨਾਲ ਉਹ ਉਸੇ ਤਰ੍ਹਾਂ ਹੀ ਪਿੰਡ ਆ, ਉਸੇ ਤਰ੍ਹਾਂ ਆਬਾਦ ਆ ਪਿੰਡ, ਉਸੇ ਤਰ੍ਹਾਂ ਉਹ ਖਾਲਾ ਚੱਲਦਾ ਜਿਹੜਾ ਮੇਰੇ ਮਾਤਾ ਪਿਤਾ ਦੱਸਦੇ ਸੀ, ਜਿਹੜਾ ਉਹ ਰਜਵਾਹਾ ਚੱਲਦਾ ਜਿਹਦੇ ਉੱਤੋਂ ਦੀ ਪਲਾਇਨ ਕਰਕੇ ਜਿਹੜੇ ਮੇਰੇ ਮਾਤਾ ਪਿਤਾ ਇੱਥੇ ਆਏ ਸੀ।
ਤੇ ਸਕੂਲ ਦੀ ਬਿਲਡਿੰਗ ਵੀ ਉਹੀ ਪੁਰਾਣੀ ਉਸ ਤਰ੍ਹਾਂ ਹੀ ਖੜੀ ਉਸੇ। ਮਾਸਟਰ ਜੀ, ਸਾਡੇ Shivalik TV Channel ਤੇ ਤੁਹਾਨੂੰ ਦੇਸ਼ਾਂ ਵਿਦੇਸ਼ਾਂ 'ਚ, ਈਵਨ ਵਰਲਡ ਵਾਈਡ ਵੇਖਿਆ ਜਾ ਰਿਹਾ। ਤੁਸੀਂ ਆਪਣੀ ਵੱਲੋਂ ਸੈਣੀ ਬਰਾਦਰੀ ਦੇ ਤੇ ਹੋਰ ਸਮੁੱਚੇ ਆਵਾਮ ਨੂੰ ਆਪਣੀ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਮੈਂ ਦੇਖੋ ਜਿਹੜੇ ਉਹਨਾਂ ਸਕੂਲਾਂ ਦੇ ਉਸ ਇਲਾਕੇ ਦੇ ਲੋਕ ਇੱਥੇ ਆਏ ਆ, ਉਹਨਾਂ ਦਾ ਇਹਨਾਂ ਨਾਲ ਲਗਾਵ ਆ, ਭਾਵੇਂ ਉਹ ਬੁੱਲੋਵਾਲ ਤੋਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਆ ਪਿੰਡ ਆਲੇ ਦੁਆਲੇ, ਭਾਵੇਂ ਉਹ ਦੀ ਚੱਕ ਨੰਬਰ ਸੱਤ ਜਿਹੜਾ ਸੈਣੀਬਾਰ ਹਾਈ ਸਕੂਲ ਪਾਕਿਸਤਾਨ ਦੇ ਆ।
ਹਾਂਜੀ। ਠੀਕ ਹੈ।
ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਜਿੱਥੇ ਵੀ ਕੋਈ ਹੈਗੇ ਆ ਉਹ ਜ਼ਰੂਰ ਮੇਰੇ ਨਾਲ ਕੰਟੈਕਟ ਕਰਨ।
ਹਾਂਜੀ।
ਮੈਂ ਇੱਥੇ ਇੱਕ ਐਸੋਸੀਏਸ਼ਨ ਬਣਾਉਂਗਾ। ਮੇਰਾ ਫੋਨ ਨੰਬਰ ਹੈ ਕੈਲਗਰੀ ਦਾ ਪੰਜ ਸੌ ਸਤਾਸੀ ਚਾਰ ਸੌ ਸੈਂਤੀ ਉਨੱਤੀ ਜ਼ੀਰੋ ਇੱਕ।
five eight seven four three seven two nine zero one ਤੇ ਮੇਰਾ ਇੰਡੀਆ ਦਾ ਆ nine eight one four one three nine zero six five, ਅਠਾਨਵੇਂ ਇੱਕ ਸੌ ਇਕਤਾਲੀ ਤਿੰਨ ਚਾਰ ਜ਼ੀਰੋ ਪੈਂਹਠ। ਮੈਂ ਮੇਰਾ ਇਹ ਉਮੀਦ ਕਰਦਾ ਵੀ ਮੇਰੇ ਇਲਾਕੇ ਦੇ ਲੋਕ ਜਿਹੜੇ ਇੱਥੇ ਰਹਿੰਦੇ ਆ ਪਿੰਡਾਂ ਦੇ, ਉਹਨੇ ਕਿਹਾ ਹੁਸ਼ਿਆਰਪੁਰ ਦੇ ਵੀ ਤੁਸੀਂ ਐਸੋਸੀਏਸ਼ਨ ਬਣਾਓ, ਅਸੀਂ ਅਗਲੇ ਸਾਲ ਜ਼ਰੂਰ ਫੰਕਸ਼ਨ ਕਰਾਂਗੇ ਤਾਂ ਕਿ ਸਕੂਲਾਂ ਨੂੰ ਅਸੀਂ ਉੱਚਾ ਚੁੱਕ ਸਕੀਏ, ਤਾਂ ਸਾਡੀ ਜਿਹੜੀ ਯਾਦਦਾਸ਼ਤ ਆ ਇਹ ਕਾਇਮ ਰਵੇ।
ਹਾਂਜੀ,
ਤੇ ਮੇਰੀ ਬੇਨਤੀ ਇਹੋ ਹੀ ਆ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਮੇਰੇ ਨਾਲ ਕੰਟੈਕਟ ਕਰੋ ਤੇ ਮੈਂ ਜ਼ਰੂਰ ਅਸੀਂ ਕੋਈ ਨਾ ਕੋਈ ਇਹ ਪ੍ਰੋਗਰਾਮ ਆਉਣ ਵਾਲੇ ਸਮੇਂ ਵਿੱਚ ਉਲੀਕਾਂਗੇ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਭੰਗੂ ਸਾਹਿਬ, ਤੇ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਸਮਾਂ ਦਿੱਤਾ।
ਬਹੁਤ ਬਹੁਤ ਮਿਹਰਬਾਨੀ ਮਾਸਟਰ ਜੀ।